ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬੇਟਾ, ਸਟੋਰੀ ਟਾਈਮ ਤੁਹਾਡਾ ਸ਼ੁਰੂ ਹੋ ਗਿਆ। ਅੱਜ ਆਪਾਂ ਬਹੁਤ ਇੰਟਰਸਟਿੰਗ ਤੇ ਬਹੁਤ ਹੀ ਅਜੀਬ ਸਟੋਰੀ ਲਵਾਂਗੇ, ਕਿਉਂਕਿ ਆਪਾਂ ਜਾਣਦੇ ਹਾਂ ਨਾ ਬੇਟੇ ਕਿ ਹਿਊਮਨ ਲਾਈਫ ਬਹੁਤ ਪ੍ਰੈਸ਼ੀਅਸ ਹੈ, ਬੜੇ ਜਨਮਾਂ ਤੋਂ ਬਾਅਦ ਮਿਲਦੀ ਹੈ। ਪਰ ਕਈ ਐਨੀਮਲਸ ਵੀ ਬਹੁਤ ਭਗਤ ਹੁੰਦੇ ਨੇ ਪਰਮਾਤਮਾ ਦੇ। ਤਾਂ ਆਪਾਂ ਨੂੰ ਇਸ ਕਰਕੇ ਮਨਾ ਕੀਤਾ ਗਿਆ ਕਿ ਐਨੀਮਲਸ ਨੂੰ ਤੰਗ ਨਹੀਂ ਕਰਨਾ, ਉਹਨਾਂ ਦੀ ਹੱਤਿਆ ਨਹੀਂ ਕਰਨੀ, ਉਹਨਾਂ ਨੂੰ ਮਾਰਨਾ ਨਹੀਂ ਹੈ, ਕਿ ਜੇ ਕਿਸੇ ਭਗਤ ਜੀਵ ਦੀ ਹੱਤਿਆ ਹੋ ਜੇ ਸਾਡੇ ਕੋਲੋਂ, ਫਿਰ ਕਿੰਨਾ ਜ਼ਿਆਦਾ ਪਾਪ ਲੱਗੂਗਾ। ਕਿਸੇ ਨਾ ਕਿਸੇ ਕਰਸ ਕਰਕੇ ਜਾਂ ਕੋਈ ਉਹਨਾਂ ਤੋਂ ਗਲਤੀ ਹੋ ਗਈ ਹੁੰਦੀ ਹੈ। ਕੁਛ ਭਗਤੀ ਕਰਨ ਵਾਲਿਆਂ ਨੂੰ ਵੀ ਕਈ ਵਾਰੀ ਜੂਨਾਂ ਵਿੱਚ ਪੈਣਾ ਪੈ ਜਾਂਦਾ ਥੋੜ੍ਹੀ ਦੇਰ ਵਾਸਤੇ, ਤੇ ਪਰ ਉਹਨਾਂ ਨੂੰ ਸਾਰੀ ਯਾਦਾਸ਼ਤ ਹੁੰਦੀ ਹੈ ਤੇ ਉਹ ਬੜੇ ਪਿਓਰ ਹੁੰਦੇ ਨੇ, ਸਾਡੇ ਨਾਲੋਂ ਵੀ ਚੰਗੇ ਹੁੰਦੇ ਨੇ ਕਈ ਗੱਲਾਂ 'ਚ। ਤੇ ਅਸੀਂ ਅਣਜਾਣੇ ਦੇ ਵਿੱਚ ਜੇ ਉਹਨਾਂ ਨੂੰ ਦੁੱਖ ਦੇ ਦਈਏ ਤਾਂ ਫਿਰ ਸਾਨੂੰ ਉਹ ਭੁਗਤਣਾ ਪੈਂਦਾ। ਅੱਜ ਆਪਾਂ ਜਿਹੜੀ ਸਟੋਰੀ ਕਰਾਂਗੇ ਬੇਟੇ, ਉਹ ਇੱਕ ਕ੍ਰੋ ਦੀ, ਇੱਕ ਕਾਂ ਦੀ ਕਹਾਣੀ ਹੈ, ਜੋ ਕਿ ਬਹੁਤ ਵੱਡਾ ਭਗਤ, ਬਹੁਤ ਲੰਮੀ ਉਮਰ ਉਸਦੀ, ਤੇ ਉਹ ਕਥਾ ਕਰਦਾ ਹਮੇਸ਼ਾ ਪਰਮਾਤਮਾ ਦੀ। ਇਸ ਤਰ੍ਹਾਂ ਦੀ ਕਥਾ ਕਰਦਾ ਇੰਨੀ ਸੋਹਣੀ ਕਿ ਦੇਵਤੇ ਲੋਕ ਵੀ ਸਾਰੇ, ਜਿੰਨੇ ਵੀ ਆਕਾਸ਼ਾਂ ਦੇ ਵਿੱਚ ਜਿਹੜੀਆਂ ਰੂਹਾਂ ਨੇ ਨਾ, ਪਵਿੱਤਰ ਰੂਹਾਂ, ਉਹ ਸਾਰੀਆਂ ਜਾ ਕੇ ਉਸ ਦਾ ਸਤਸੰਗ ਕਰਦੀਆਂ ਨੇ, ਉਸ ਦੀ ਕਥਾ ਸੁਣਦੀਆਂ ਨੇ। ਤੇ ਕਈ ਜਿਹੜੇ ਦੇਵਤੇ ਲੋਕ ਤੇ ਜਿਹੜੇ ਬਹੁਤ ਭਗਤੀ ਵਾਲੇ ਲੋਕ ਹੁੰਦੇ ਨੇ, ਉਹ ਆਪਣੇ ਆਪ ਨੂੰ ਬਰਡਸ ਦੀ ਫਾਰਮ ਦੇ ਵਿੱਚ ਬਣਾ ਲੈਂਦੇ ਨੇ ਤੇ ਜਾ ਕੇ ਉੱਥੇ ਬੈਠ ਕੇ ਉਸ ਦੀ ਕਥਾ ਸੁਣਦੇ ਨੇ। ਉਹ ਲਗਾਤਾਰ ਕਥਾ ਕਰਦਾ ਰਹਿੰਦਾ ਪਰਮਾਤਮਾ ਦੀ, ਬਹੁਤ ਹੀ ਇੰਟਰਸਟਿੰਗ ਕਥਾ ਹੁੰਦੀ ਹੈ, ਕਿਉਂਕਿ ਉਸ ਦੀ ਉਮਰ ਬਹੁਤ ਲੰਬੀ ਹੈ। ਉਸ ਨੂੰ ਵਰ ਮਿਲਿਆ ਹੋਇਆ ਹੈ ਕਿ ਜਦੋਂ ਤੇਰਾ ਦਿਲ ਕਰੇ ਤੂੰ ਇੱਛਾ ਮਿਰਤੂ ਜਿਸ ਨੂੰ ਕਹਿੰਦੇ ਨੇ ਨਾ, ਤੂੰ ਉਦੋਂ ਮਰ ਸਕਦਾ ਹੈ। ਤੇ ਇਸ ਕਰਕੇ ਉਹਦੀ ਉਮਰ ਵੀ ਬਹੁਤ ਲੰਬੀ ਹੈ। ਕਈ ਵਾਰ ਦੁਨੀਆ ਖਤਮ ਹੋ ਚੁੱਕੀ ਪਰ ਉਹ ਜਿਉਂਦਾ ਰਹਿੰਦਾ। ਉਸ ਦਾ ਨਾਮ ਹੈ ਬੇਟੇ ਕਾਕ ਭਸੁੰਡ। ਕਾਗਭੁਸੁੰਡ, ਕਾਗ ਕਹਿੰਦੇ ਨੇ ਕਾਂ ਨੂੰ। ਤੇ ਉਹ ਇੱਕ ਰਿਸ਼ੀ ਹੈ ਜਿਹੜਾ ਕਿ ਜਿਹਨੂੰ ਬਹੁਤ ਜ਼ਿਆਦਾ ਗਿਆਨ ਹੈ, ਸਾਰੇ ਸ਼ਾਸਤਰਾਂ ਦਾ, ਸਾਰੇ ਵੇਦਾਂ ਦਾ ਉਹਨੂੰ ਗਿਆਨ ਹੈ, ਸਾਰਾ ਐਕਸਪੀਰੀਅੰਸ ਹੈ। ਉਸਨੇ ਆਪਣੀਆਂ ਅੱਖਾਂ ਨਾਲ ਕਈ ਵਾਰੀ ਦੁਨੀਆ ਬਣਦੀ ਗਿਰਦੀ ਦੇਖੀ, ਤੇ ਇਸ ਕਰਕੇ ਉਹਨੂੰ ਸਾਰਾ ਕੁਝ ਯਾਦ ਵੀ ਹੈ, ਉਹਨੂੰ ਵਰ ਵੀ ਮਿਲੇ ਹੋਏ ਨੇ। ਤੇ ਆਪਾਂ ਉਹਦੀ ਅੱਜ ਗੱਲ ਸੁਣਾਉਂਦੇ ਹਾਂ ਕਿ ਉਹ ਕਿਸ ਤਰ੍ਹਾਂ ਕਾਂ ਬਣਿਆ। ਇੱਕ ਇਹਦਾ ਜਿਹੜਾ ਪਿਛਲਾ ਬਰਥ ਸੀ, ਇਹ ਅਵਧ ਨਗਰੀ ਦੇ ਵਿੱਚ ਪੈਦਾ ਹੋਇਆ ਸੀ। ਅਵਧ ਜਿਹੜੀ ਕਿ ਤ੍ਰੇਤਾ ਯੁੱਗ ਸੀ ਜਦੋਂ, ਉਦੋਂ ਜਦੋਂ ਰਾਮਚੰਦਰ ਜੀ ਹੋਏ ਨੇ। ਤੇ ਉਹ ਜਿਹੜੇ ਹੋਲੀ ਸਿਟੀਜ਼ ਨੇ, ਉਹਨਾਂ ਦੇ ਵਿੱਚ ਪੈਦਾ ਹੋਣ ਦਾ ਵੀ ਬੜੇ ਚੰਗੇ ਭਾਗਾਂ ਨਾਲ ਕੋਈ ਇਹੋ ਜਿਹੀਆਂ ਥਾਵਾਂ ਦੇ ਉੱਤੇ ਪੈਦਾ ਹੁੰਦਾ। ਜਿਵੇਂ ਆਪਾਂ ਕਹਿੰਦੇ ਹਾਂ ਕਿ ਪੰਜਾਬ ਬਹੁਤ ਹੀ ਪਵਿੱਤਰ ਧਰਤੀ ਹੈ, ਜਿੱਥੇ ਇੰਨੇ ਇੰਨੇ ਵੱਡੇ ਗੁਰੂ ਪੀਰ ਗੁਰੂ ਮਹਾਰਾਜ ਸਾਹਿਬ ਜੀ ਆਏ, ਤੇ ਹਿੰਦੁਸਤਾਨ ਵੀ ਬੜੀ ਪਵਿੱਤਰ ਧਰਤੀ ਹੈ। ਤੇ ਜੇ ਹੁਣ ਆਪਾਂ ਕਹੀਏ ਸ੍ਰੀ ਅੰਮ੍ਰਿਤਸਰ ਸਾਹਿਬ, ਉਹ ਇੰਨੀ ਬੈਸਟ ਬਲੈਸਡ ਧਰਤੀ ਹੈ, ਤਾਂ ਇਸ ਚੀਜ਼ ਦਾ ਫਲ ਵੀ ਮਿਲਦਾ ਹੈ। ਇਸ ਕਰਕੇ ਉਹ ਉਸ ਧਰਤੀ ਤੇ ਪੈਦਾ ਹੋਇਆ। ਉਹਨੂੰ ਸ਼ੌਕ ਸੀ ਬਚਪਨ ਤੋਂ ਹੀ ਕਿ ਉਹ ਪਰਮਾਤਮਾ ਦੀਆਂ ਗੱਲਾਂ ਕਰੇ, ਸੁਣੇ। ਉਸ ਟਾਈਮ ਬੇਟੇ ਪਰਮਾਤਮਾ ਬਾਰੇ ਲੋਕਾਂ ਨੂੰ ਪਤਾ ਨਹੀਂ ਸੀ, ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਆ ਕੇ ਦੱਸਿਆ ਪਰਮਾਤਮਾ ਦਾ ਸਰੂਪ ਕਿ ਇੱਕ ਓੰਕਾਰ, ਪਰਮਾਤਮਾ ਸਿਰਫ ਇੱਕ ਹੈ। ਤੇ ਜਿਹੜਾ ਓੰਕਾਰ ਦਾ ਊੜਾ ਹੁੰਦਾ ਨਾ ਬੇਟਾ, ਉਹਦਾ ਮਤਲਬ ਹੁੰਦਾ ਕਿ ਊੜਾ ਦੇ ਪਹਿਲਾਂ ਥ੍ਰੀ ਪਾਇਆ ਜਾਂਦਾ ਤੇ ਥ੍ਰੀ ਪਹਿਲਾਂ ਥ੍ਰੀ ਜਿਹੜੀਆਂ, ਜਿਸ ਤਰ੍ਹਾਂ ਜੇ ਸੰਸਕ੍ਰਿਤ ਜਾਂ ਹਿੰਦੀ ਦਾ ਊੜਾ ਹੁੰਦਾ ਨਾ, ਉਹ ਥ੍ਰੀ ਨੂੰ ਮਿਲਾ ਕੇ ਬਸ ਫਿਰ ਉਹ ਥੋੜ੍ਹਾ ਜਿਹਾ ਕਰਵ ਜਿਹੀ ਲੈ ਕੇ ਉਹ ਬੰਦ ਹੋ ਜਾਂਦਾ। ਤੇ ਉਹ ਥ੍ਰੀ ਕਹਿ ਟ੍ਰਿਨਿਟੀ ਦਾ ਸਿਧਾਂਤ ਸੀਗਾ ਕਿ ਤਿੰਨ ਪਾਵਰਸ ਨੇ, ਤਿੰਨ ਦੇਵਤੇ ਮੰਨੇ ਗਏ, ਬ੍ਰਹਮਾ, ਵਿਸ਼ਨੂੰ, ਮਹੇਸ਼। ਤੇ ਇੱਕ ਧਰਤੀ ਦਾ ਕ੍ਰੀਏਟਰ ਹੈ, ਦੁਨੀਆ ਦਾ, ਇੱਕ ਤਾਂ ਬਣਾਉਣ ਵਾਲਾ ਬ੍ਰਹਮਾ, ਤੇ ਦੂਸਰਾ ਹੈਗਾ ਉਸਨੂੰ ਪਾਲਣ ਵਾਲਾ ਵਿਸ਼ਨੂੰ, ਤੇ ਤੀਸਰਾ ਉਸਨੂੰ ਖਤਮ ਕਰਨ ਵਾਲਾ God of death, that is Shiv ji, Mahesh ਜਿਹਨੂੰ ਕਿਹਾ ਜਾਂਦਾ ਹੈ। ਇਸੇ ਤਰ੍ਹਾਂ ਹੀ ਜਿਹੜੇ ਕ੍ਰਿਸਚੀਅਨਸ ਨੇ, ਉਹ ਵੀ ਕਹਿੰਦੇ ਨੇ ਕਿ ਇੱਕ ਜਿਸ ਤਰ੍ਹਾਂ ਗੋਡ ਹੈ, ਗੋਡ ਦਾ ਸਨ ਹੈ ਕ੍ਰਾਈਸਟ, ਤੇ ਫਿਰ ਇੱਕ ਸੈਟਨ ਹੈ ਜਿਹੜਾ ਕਿ ਬੈਡ, ਜਿਹੜਾ ਕਿ ਜਿਵੇਂ ਜਿਵੇਂ ਆਪਾਂ ਡੈਮਨਸ ਮੰਨਦੇ ਹਾਂ, ਉਹ ਉਹ ਮਾੜੀ ਚੀਜ਼ ਹੈ, ਮਾੜੀ ਐਨਰਜੀ ਹੈ। ਸੋ ਜਿਹੜੇ ਗੁਰੂ ਮਹਾਰਾਜ ਸਾਹਿਬ ਜੀ ਨੇ ਕੀ ਫਰਕ ਪਾਇਆ ਕਿ ਉਹਨਾਂ ਨੇ ਕਿਹਾ ਕਿ ਤਿੰਨ ਨਹੀਂ ਹੈਗੇ, ਇੱਕ ਹੀ ਹੈ, ਅੱਗੇ ਏਕਾ ਪਾਤਾ, ਕਿ ਇਹ ਸਾਰੇ ਵੀ ਪਰਮਾਤਮਾ ਤੋਂ ਹੀ ਬਣੇ ਹਨ। ਇੱਕ ਇੱਕੋ ਇੱਕ ਸ਼ਕਤੀ ਹੈ, ਇੱਕੋ ਇੱਕ ਪਰਮਾਤਮਾ ਹੈ, ਜਿਹੜਾ ਕਿ ਅੱਗੋਂ ਫਿਰ ਆਪਣੇ ਉਹ ਡਿਵੀਜ਼ਨਸ ਕਰ ਦਿੰਦਾ ਹੈ ਕੰਮਾਂ ਦੀ। ਜਿਸ ਤਰ੍ਹਾਂ ਹੁਣ ਆਪਾਂ ਦੇਖੀਏ ਨਾ, ਤੁਸੀਂ ਸਕੂਲਾਂ 'ਚ ਪੜ੍ਹਦੇ ਹੋ ਤਾਂ ਤੁਹਾਡੇ ਸਕੂਲ ਦਾ ਇੱਕ ਪ੍ਰਿੰਸੀਪਲ ਹੁੰਦਾ ਤੇ ਫਿਰ ਬਹੁਤ ਸਾਰੇ ਟੀਚਰਸ ਹੁੰਦੇ ਨੇ, ਬਹੁਤ ਸਾਰੇ ਕਲਾਸ ਟੀਚਰਸ ਹੁੰਦੇ ਨੇ, ਬਹੁਤ ਸਾਰੇ ਸਬਜੈਕਟਸ ਉਹ ਉਹ ਅਲੱਗ-ਅਲੱਗ ਪੜ੍ਹਾਉਂਦੇ ਨੇ। ਕੋਈ ਪੰਜਾਬੀ ਦਾ ਟੀਚਰ ਹੁੰਦਾ, ਕੋਈ ਮੈਥ ਦਾ ਹੁੰਦਾ, ਕੋਈ ਇੰਗਲਿਸ਼ ਦਾ ਹੁੰਦਾ, ਤੇ ਪਰ ਓਵਰਆਲ ਤਾਂ ਪ੍ਰਿੰਸੀਪਲ ਹੁੰਦਾ ਨਾ। ਸੋ ਪ੍ਰਿੰਸੀਪਲ ਅਸਾਈਨ ਕਰਦਾ ਉਹਨਾਂ ਨੂੰ ਡਿਊਟੀਜ਼ ਕਿ ਤੁਸੀਂ ਇਸ ਕਲਾਸ ਦੇ ਕਲਾਸ ਟੀਚਰ ਹੋ, ਤੁਸੀਂ ਉਸ ਕਲਾਸ ਦੇ ਕਲਾਸ ਟੀਚਰ ਹੋ। ਸੋ ਇਸ ਤਰ੍ਹਾਂ ਕਰਕੇ ਨਾ ਇਹ ਜਿਹੜੇ ਬ੍ਰਹਮਾ, ਵਿਸ਼ਨੂੰ, ਮਹੇਸ਼, ਇਹ ਤਿੰਨ ਗੋਡ ਦੀਆਂ ਐਨਰਜੀਜ਼ ਨੇ, ਇਹਨਾਂ ਨੇ ਭਗਤੀ ਕੀਤੀ। ਭਗਤੀ ਕਰਕੇ ਇਹਨਾਂ ਨੇ ਵਰ ਮੰਗੇ ਕਿ ਇੱਕ ਨੇ ਕਿਹਾ ਕਿ ਮੈਂ ਦੁਨੀਆ ਬਣਾਵਾਂ, ਦੂਸਰੇ ਨੇ ਕਿਹਾ ਮੈਂ ਦੁਨੀਆ ਦੀ ਪਾਲਣਾ ਕਰਾਂ, ਤੀਸਰੇ ਨੇ ਕਿਹਾ ਕਿ ਮੈਂ ਦੁਨੀਆ ਨੂੰ ਨਸ਼ਟ ਕਰਾਂ, ਇਸ ਨੂੰ ਡਿਸਟਰੋਏ ਕਰਾਂ, ਕਿਉਂਕਿ ਡੈਥ ਵੀ ਜ਼ਰੂਰੀ ਹੈ ਨਾ। ਜੇ ਡੈਥ ਨਾ ਹੋਵੇ ਤਾਂ ਫਿਰ ਸਾਰੀ ਦੁਨੀਆ ਭਰ ਜਾਵੇ ਬੰਦਿਆਂ ਨਾਲ, ਜਾਨਵਰਾਂ ਨਾਲ, ਤੇ ਸਾਨੂੰ ਸਾਹ ਲੈਣਾ ਵੀ ਔਖਾ ਹੋ ਜਾਵੇ। ਸੋ ਇਹ ਇਸ ਅਨੁਸਾਰ ਜਿਹੜੇ ਫਿਰ ਅੱਗੋਂ ਵਾਲੀ ਡਿਵੀਜ਼ਨ ਹੈ, ਜੋ ਪਰਮਾਤਮਾ ਨੇ ਕ੍ਰੀਏਸ਼ਨ ਬਣਾਈ, ਓੰਕਾਰ ਦਾ ਮਤਲਬ ਸਾਰੀ ਉਹਦੀ ਕ੍ਰੀਏਸ਼ਨ। ਉਸ ਕ੍ਰੀਏਸ਼ਨ ਦੇ ਵਿੱਚ ਵੀ ਪਰਮਾਤਮਾ ਆਪ ਹੀ ਬੈਠੇ ਨੇ। ਉਹ ਵੀ ਬਹੁਤ ਤਰ੍ਹਾਂ ਦੀ ਹੈ, plant world, animal world, humans, micro organisms, ਬਹੁਤ ਹੀ ਕੁਛ ਹੈ ਉਹਦੇ ਵਿੱਚ। ਸੋ ਜਿਹੜੇ ਜਿਸ ਥਾਂ ਦੇ ਉੱਤੇ ਗੁਰੂ ਮਹਾਰਾਜ ਸਾਹਿਬ ਜੀ ਉਤਰੇ, ਉਹਨਾਂ ਨੇ ਉਪਦੇਸ਼ ਦਿੱਤਾ, ਉਹ ਉਹ ਧਰਤੀ ਬਹੁਤ ਜ਼ਿਆਦਾ ਭਾਗਾਂ ਵਾਲੀ ਹੁੰਦੀ ਹੈ ਤੇ ਉਸ ਧਰਤੀ ਦੇ ਵਿੱਚ ਵਾਈਬਸ ਹੁੰਦੀਆਂ ਨੇ ਪਿਓਰਿਟੀ ਦੀਆਂ। ਤਾਂ ਇਸ ਦਾ ਅਵਧ ਦੇ ਵਿੱਚ ਜਨਮ ਹੋਇਆ, ਜਿੱਥੇ ਸ਼੍ਰੀ ਰਾਮਚੰਦਰ ਜੀ ਹੋਏ ਸੀ, ਤੇ ਇਸ ਦੇ ਮਨ ਦੇ ਵਿੱਚ ਵੀ ਭਗਤੀ ਭਾਵ ਪੈਦਾ ਹੋਏ। ਪਰ ਕੁਛ ਦੇਰ ਬਾਅਦ ਉਸ ਨੂੰ ਅੱਗ ਲੱਗ ਗਈ ਅਵਧ ਸ਼ਹਿਰ ਨੂੰ ਤੇ ਕੁਛ ਬਹੁਤ ਜ਼ਿਆਦਾ ਮੁਸੀਬਤ ਆ ਗਈ ਉੱਥੇ। ਇਸ ਕਰਕੇ ਸਾਰੇ ਲੋਕਾਂ ਨੂੰ ਛੱਡ ਕੇ ਜਾਣਾ ਪਿਆ। ਤਾਂ ਇਸ ਨੇ ਵੀ ਉਸ ਸਿਟੀ ਨੂੰ ਛੱਡ ਦਿੱਤਾ ਤੇ ਇਹ ਲੱਭਦਾ ਲੱਭਦਾ ਉਜੈਨ ਪਹੁੰਚ ਗਿਆ। ਉਜੈਨ ਇੱਕ ਹੋਰ ਸਿਟੀ ਹੈ, ਉੱਥੇ ਪਹੁੰਚਿਆ। ਤਾਂ ਕਿਉਂਕਿ ਇਹਦੇ ਅੰਦਰ ਪਰਮਾਤਮਾ ਦੀ ਲਗਨ ਸੀ, ਪਰ ਪਤਾ ਨਹੀਂ ਕਿ ਉਸ ਉਸ ਟਾਈਮ ਕਿਸੇ ਵੀ ਲੋਕ ਨੂੰ ਪਤਾ ਨਹੀਂ ਸੀ। ਗੁਰੂ ਨਾਨਕ ਦੇਵ ਜੀ ਨੇ ਦੱਸਿਆ ਕਿ ਗੋਡ ਤਾਂ ਇੱਕ ਹੀ ਹੈ, ਬਾਕੀ ਤਾਂ ਸਾਰੀਆਂ ਉਹਦੀਆਂ ਪਾਵਰਸ ਨੇ ਜੋ ਵੱਖੋ ਵੱਖਰੇ ਕੰਮ ਕਰਦੀਆਂ ਨੇ। ਪਰ ਉਸ ਟਾਈਮ ਸਾਰੇ ਤਿੰਨ ਦੇਵਤਿਆਂ ਨੂੰ ਮੰਨਦੇ ਸੀ। ਤਿੰਨ ਮੁੱਖ ਮੁੱਖ ਜਿਹੜੇ ਚੀਫ ਦੇਵਤੇ ਸੀ ਨਾ, ਇੱਕ ਬ੍ਰਹਮਾ ਜੀ, ਇੱਕ ਵਿਸ਼ਨੂੰ ਜੀ ਤੇ ਇੱਕ ਸ਼ਿਵ ਜੀ। ਤਾਂ ਇਹ ਗਿਆ ਤਾਂ ਜਿਸ ਨਗਰੀ ਚੋਂ ਗਿਆ ਸੀ, ਉੱਥੇ ਉਹ ਸ਼੍ਰੀ ਰਾਮਚੰਦਰ ਜੀ ਦੀ ਨਗਰੀ ਸੀ। ਤੇ ਜਦੋਂ ਹੁਣ ਉੱਥੇ ਉਜੈਨ ਪਹੁੰਚਿਆ, ਉੱਥੇ ਸ਼ਿਵ ਜੀ ਦਾ ਮੰਦਿਰ ਸੀ ਤੇ ਉੱਥੇ ਉਹ ਸ਼ਿਵ ਜੀ ਦੀ ਮੂਰਤੀ ਲੱਗੀ ਹੋਈ ਸੀ ਤੇ ਇਹ ਉੱਥੇ ਜਾ ਕੇ ਬੈਠਿਆ ਤੇ ਇਹਨੇ ਕਿਹਾ ਵੀ ਮੈਂ ਸ਼ਿਵ ਜੀ ਨੂੰ ਧਿਆਵਾਂ, ਉਹਨਾਂ ਦਾ ਸਿਮਰਨ ਕਰਾਂ। ਪਰ ਸਿਮਰਨ ਕਿਸ ਤਰ੍ਹਾਂ ਕੋਈ ਕਰੇ? ਉਹ ਕੋਈ ਕੋਈ ਮੰਤਰ ਹੁੰਦਾ ਨਾ, ਗੁਰੂ ਕੋਲੋਂ ਮੰਤਰ ਮਿਲਦਾ ਤਾਂ ਹੀ ਸਿਮਰਨ ਕੀਤਾ ਜਾਂਦਾ। ਤੇ ਮੰਤਰ ਤਾਂ ਇਹਦੇ ਕੋਲ ਹੈ ਨਹੀਂ ਸੀ। ਗੁਰੂ ਜ਼ਰੂਰੀ ਹੁੰਦਾ। ਜਿਸ ਤਰ੍ਹਾਂ ਹੁਣ ਆਪਾਂ ਨੂੰ ਗੁਰੂ ਮਹਾਰਾਜ ਸਾਹਿਬ ਜੀ ਵਾਹਿਗੁਰੂ ਮੰਤਰ ਦਿੰਦੇ ਨੇ ਜਾਂ ਮੂਲ ਮੰਤਰ ਸਾਹਿਬ ਦਿੰਦੇ ਨੇ, ਤੇ ਇਹ ਇਹਨੂੰ ਪਤਾ ਸੀ ਕਿ ਗੁਰੂ ਧਾਰਨ ਕਰਨਾ ਜ਼ਰੂਰੀ ਹੈ। ਤੇ ਫਿਰ ਇਸਨੇ ਕਿਹਾ ਕਿ ਮੈਂ ਗੁਰੂ ਕਿਸ ਨੂੰ ਧਾਰਨ ਕਰਾਂ? ਤੇ ਇਸਨੇ ਦੇਖਿਆ ਕਿ ਉੱਥੇ ਇੱਕ ਇੱਕ ਕੋਈ ਓਲਡ ਸੇਂਟ ਬੈਠੇ ਹੁੰਦੇ ਨੇ ਮੰਦਿਰ ਦੇ ਵਿੱਚ, ਉਹ ਬਹੁਤ ਭਗਤੀ ਕਰਦੇ ਨੇ ਆਲ ਦਾ ਟਾਈਮ, ਤੇ ਬੜੀ ਉਹਨਾਂ ਦੇ ਚਿਹਰੇ ਤੋਂ ਸ਼ਾਂਤੀ ਤੇ ਬਹੁਤ ਹੀ ਪਿਆਰ ਉਹਨਾਂ ਦੇ ਝਲਕਦਾ ਸੀ। ਤੇ ਇਸ ਨੂੰ ਪਤਾ ਲੱਗ ਗਿਆ ਕਿ ਇਹੀ ਹੋ ਸਕਦੇ ਨੇ ਮੇਰੇ ਗੁਰੂ। ਤੇ ਉਹਨਾਂ ਦੇ ਨੇ ਚਰਨ ਪਕੜ ਕੇ ਕਿਹਾ ਕਿ ਮੈਨੂੰ ਆਪਣਾ ਸ਼ਿਸ਼ ਬਣਾ ਲਓ, ਤੁਸੀਂ ਮੇਰੇ ਗੁਰੂ ਬਣ ਜਾਓ ਤੇ ਮੈਨੂੰ ਮੰਤਰ ਦੇ ਦਿਓ, ਗੁਰੂ ਮੰਤਰ ਦੇ ਦਿਓ। ਤੇ ਪਰ ਅੰਦਰੋਂ ਇਹਨੂੰ ਉਹਨੂੰ ਕੋਈ ਸ਼ਰਧਾ ਨਹੀਂ ਸੀ। ਇਹਨੇ ਸਿਰਫ ਆਪਣੇ ਇੱਕ ਇੱਕ ਕੰਮ ਲਈ ਕਿ ਮੈਨੂੰ ਮੰਤਰ ਦੇ ਦੇਣ ਬਸ, ਫਿਰ ਮੈਂ ਸ਼ਿਵ ਜੀ ਦੀ ਭਗਤੀ ਕਰਾਂ।
ਤੇ ਉਹਨਾਂ ਨੇ ਗੁਰੂ ਜੀ ਨੇ ਇਹਨੂੰ ਬੜਾ ਪਿਆਰ ਕੀਤਾ, ਇਸ ਨੂੰ ਮੰਤਰ ਦੇ ਦਿੱਤਾ। ਪਰ ਉਸ ਤੋਂ ਬਾਅਦ ਆਪਣਾ ਫਰਜ਼ ਹੁੰਦਾ ਕਿ ਜਿਸ ਗੁਰੂ ਨੇ ਸਾਡੇ ਤੇ ਇੰਨੀ ਕਿਰਪਾ ਕੀਤੀ, ਆਪਾਂ ਉਹਨਾਂ ਗੁਰੂ ਜੀ ਮਹਾਰਾਜ ਜੀ ਦਾ ਬਹੁਤ ਰਿਗਾਰਡ ਕਰੀਏ, ਬਹੁਤ ਉਹਨਾਂ ਨੂੰ ਬਾਰ-ਬਾਰ ਨਮਸਕਾਰਾਂ ਕਰੀਏ। ਤੇ ਅੱਗੇ ਬਹੁਤ ਇਸ ਚੀਜ਼ ਨੂੰ ਕਾਊਂਟ ਕੀਤਾ ਜਾਂਦਾ ਸੀ ਕਿ ਗੁਰੂ ਜਿੱਥੋਂ ਦੀ ਲੰਘਣ ਬੜਾ ਸਤਿਕਾਰ ਹੋਣਾ ਚਾਹੀਦਾ ਉਹਨਾਂ ਦਾ, ਉੱਠ ਕੇ ਖੜ੍ਹੇ ਹੋ ਜਾਓ, ਹੱਥ ਜੋੜ ਲਓ, ਮੱਥਾ ਟੇਕੋ, ਉਹਨਾਂ ਦੀ ਹਰ ਗੱਲ ਮੰਨੋ। ਤਾਂ ਇਹ ਨਾ ਪਰ ਇਹ ਜਿਹੜਾ ਬੰਦਾ ਸੀ ਇਸ ਨੇ ਉਹਨਾਂ ਤੋਂ ਮੰਤਰ ਤਾਂ ਲੈ ਲਿਆ, ਪਰ ਕੋਈ ਸ਼ਰਧਾ ਨਹੀਂ ਸੀ ਉਹਨਾਂ ਲਈ ਇਹਦੇ ਮਨ ਦੇ ਵਿੱਚ। ਤੇ ਉਹ ਕਹਿੰਦਾ ਵੀ ਚੱਲ ਮੇਰਾ ਕੰਮ ਬਣ ਗਿਆ ਬਸ, ਮੈਂ ਉਹ ਸ਼ਿਵ ਜੀ ਨੂੰ ਯਾਦ ਕਰਨ ਲੱਗ ਪਿਆ ਮੰਤਰ ਪੜ੍ਹ ਪੜ੍ਹ ਕੇ। ਪਰ ਇਹਦੇ ਗੁਰੂ ਜੀ ਬਹੁਤ ਪਿਆਰ ਕਰਦੇ ਸੀ ਇਸ ਨੂੰ, ਤੇ ਉਹ ਸਾਰਿਆਂ ਲਈ ਬਹੁਤ ਨਾਈਸ ਸੀਗੇ ਗੁਰੂ ਜੀ ਸੀ ਜਿਹੜੇ ਇਸ ਤੇ, ਪਰ ਥੋੜ੍ਹਾ ਜਿਹਾ ਸੈਲਫਿਸ਼ ਸੀ। ਤੇ ਇਹ ਕਾਫੀ ਜਦੋਂ ਮੰਤਰ ਜਾਪ ਕਰਨ ਲੱਗ ਪਿਆ, ਇਹਨੂੰ ਲੱਗਿਆ ਕਿ ਮੈਨੂੰ ਹੁਣ ਗੁਰੂ ਦੀ ਕੀ ਜ਼ਰੂਰਤ ਹੈ, ਮੈਂ ਤਾਂ ਮੰਤਰ ਲੈਣਾ ਸੀ, ਮੈਂ ਲੈ ਲਿਆ। ਤੇ ਜਦੋਂ ਇਹ ਬੈਠਾ ਸੀ ਉੱਥੇ ਮੰਦਿਰ ਦੇ ਵਿੱਚ, ਇਹਦੇ ਗੁਰੂ ਜੀ ਆਏ ਤੇ ਉੱਠ ਕੇ ਖੜਾ ਹੀ ਨਹੀਂ ਹੋਇਆ। ਇਸਨੇ ਉਹਨਾਂ ਨੂੰ ਨਮਸਕਾਰ ਵੀ ਨਹੀਂ ਕੀਤੀ, ਹੱਥ ਵੀ ਨਹੀਂ ਜੋੜੇ, ਕੁਛ ਵੀ ਨਹੀਂ, ਰਿਗਾਰਡ ਹੀ ਨਹੀਂ ਕੀਤਾ। ਤਾਂ ਉਹਦੇ ਗੁਰੂ ਜੀ ਨੇ ਤਾਂ ਕੁਛ ਨਹੀਂ ਕਿਹਾ ਕਿਉਂਕਿ ਉਹ ਤਾਂ ਬਹੁਤ ਹੰਬਲ ਸੀ। ਪਰ ਸ਼ਿਵ ਜੀ ਚਾਹੇ ਮੂਰਤੀ ਦੇ ਵਿੱਚ ਹੁੰਦੇ, ਪਰ ਹੁੰਦੇ ਤਾਂ ਹੈਗੇ ਨੇ ਨਾ, ਉਹਨਾਂ ਦੀ ਐਗਜ਼ਿਸਟੈਂਸ ਤਾਂ ਸਾਰਿਆਂ ਦੀ ਹੁੰਦੀ ਹੈ। ਤਾਂ ਉਹ ਸ਼ਿਵ ਜੀ ਨੂੰ ਬੜਾ ਗੁੱਸਾ ਚੜ੍ਹਿਆ ਕਿ ਇਹ ਕਿੰਨਾ ਬੇਵਕੂਫ ਆਦਮੀ ਹੈ ਬਈ ਇਸ ਗੁਰੂ ਨੇ ਇਸ ਨੂੰ ਗੁਰੂ ਮੰਤਰ ਦਿੱਤਾ, ਮੇਰਾ ਮੇਰਾ ਮੰਤਰ ਦਿੱਤਾ ਜਪਣ ਵਾਸਤੇ, ਪਰ ਇਹਨੂੰ ਇੰਨੀ ਵੀ ਤਮੀਜ਼ ਨਹੀਂ ਨਹੀਂ ਕਿ ਮੈਂ ਆਪਣੇ ਗੁਰੂ ਦਾ ਰਿਗਾਰਡ ਕਰਨਾ। ਤੇ ਉਹ ਸ਼ਿਵ ਜੀ ਨੂੰ ਬਹੁਤ ਜ਼ਿਆਦਾ ਗੁੱਸਾ ਆਇਆ ਤੇ ਉਸ ਨੂੰ ਕਹਿੰਦੇ ਕਿ ਆਵਾਜ਼ ਆਈ, ਮਤਲਬ ਆਕਾਸ਼ਵਾਣੀ ਜਿਸ ਨੂੰ ਕਹਿੰਦੇ ਨੇ ਨਾ ਕਿ ਆਵਾਜ਼ ਆਉਂਦੀ ਹੁੰਦੀ ਹੈ। ਤੇ ਆਵਾਜ਼ ਆਈ ਤੇ ਕਹਿੰਦੇ ਕਿ ਤੂੰ ਇੰਨਾ ਬੇਵਕੂਫ ਬੰਦਾ ਹੈ, ਤੇਰਾ ਗੁਰੂ ਜਿਹਨੂੰ ਕਿ ਅਸੀਂ ਉਹਦਾ ਦੇਣ ਦੇ ਹੀ ਨਹੀਂ ਸਕਦੇ। ਹੁਣ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪਾਂ ਨੂੰ ਉਪਦੇਸ਼ ਬਖਸ਼ਦੇ ਨੇ, ਸ਼ਬਦ ਬਖਸ਼ਦੇ ਨੇ, ਮੰਤਰ ਬਖਸ਼ਦੇ ਨੇ, ਆਪਾਂ ਕਿਸ ਤਰ੍ਹਾਂ ਉਹਨਾਂ ਦਾ ਦੇਣ ਦੇ ਸਕਦੇ ਹਾਂ? ਤੇ ਆਪਾਂ ਤਾਂ all the time we should be sacrifice to him. ਤਾਂ ਆਪਾਂ ਤਾਂ ਬਾਰ-ਬਾਰ ਬਲਿਹਾਰਨ ਵਾਰਨੇ ਬਲਿਹਾਰਨੇ ਜਾਂਦੇ ਹਾਂ। ਆਪਾਂ ਦੇਖਦੇ ਹਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਵਾਰੀ ਜਿੱਥੋਂ ਦੀ ਲੰਘਦੀ ਹੈ, ਸਾਰੇ ਲੋਕੀ ਹੱਥ ਬੰਨ੍ਹ ਕੇ ਖੜ੍ਹੇ ਹੋ ਜਾਂਦੇ ਨੇ। ਆਪਾਂ ਕਿਸ ਤਰ੍ਹਾਂ ਹੱਥ ਪੈਰ ਪੈਰ ਬਾਹਰੋਂ ਧੋ ਕੇ, ਹੱਥ ਧੋ ਕੇ ਫਿਰ ਆਪਾਂ ਉਹਨਾਂ ਦੀ ਹਜ਼ੂਰੀ 'ਚ ਜਾਂਦੇ ਹਾਂ, ਕਿਸ ਤਰ੍ਹਾਂ ਆਪਾਂ ਇੰਨੀ ਸ਼ਰਧਾ ਨਾਲ ਮੱਥਾ ਟੇਕਦੇ ਹਾਂ। ਤੇ ਜੇ ਆਪਾਂ ਰਿਗਾਰਡ ਹੀ ਨਾ ਕਰੀਏ ਫਿਰ ਸਾਨੂੰ ਪਰਮਾਤਮਾ ਥੋੜ੍ਹੀ ਸਾਡੇ 'ਤੇ ਖੁਸ਼ ਹੋਊਗਾ, ਕਿਉਂਕਿ ਗੁਰੂ ਤੇ ਪਰਮਾਤਮਾ ਤਾਂ ਇੱਕ ਹੀ ਹੁੰਦੇ ਨੇ। ਤਾਂ ਸ਼ਿਵ ਜੀ ਨੂੰ ਇੰਨਾ ਗੁੱਸਾ ਚੜ੍ਹਿਆ, ਉਹਨਾਂ ਨੇ ਨਾ ਕਰਸ ਕਰਤਾ ਉਸਨੂੰ। ਤੇ ਉਹਨਾਂ ਦੀ ਆਵਾਜ਼ ਆਈ ਕਿ ਤੂੰ ਇੰਨਾ ਬੇਵਕੂਫ ਹੈ, ਜਿਸ ਗੁਰੂ ਨੇ ਤੈਨੂੰ ਮੇਰਾ ਮੰਤਰ ਦਿੱਤਾ ਤੇ ਤੂੰ ਇੰਨਾ ਵੀ ਭੁੱਲ ਗਿਆ ਕਿ ਉਸ ਦੀ ਰਿਸਪੈਕਟ ਕਰੀਦੀ ਹੁੰਦੀ ਹੈ। ਉਹ ਆਇਆ ਤੇ ਤੂੰ ਆਰਾਮ ਨਾਲ ਬੈਠਾ ਰਿਹਾ। ਕਹਿੰਦੇ ਐਂ ਬੈਠਾ ਰਿਹਾ ਜਿਵੇਂ ਅਜਗਰ ਬੈਠਾ ਹੁੰਦਾ। ਅਜਗਰ ਮੀਨਸ ਪਾਈਥਨ। ਪਾਈਥਨ ਤੁਹਾਨੂੰ ਪਤਾ ਨਾ ਬੇਟਾ, ਬਹੁਤ ਵੱਡਾ ਸਨੇਕ ਹੁੰਦਾ, ਉਹ ਬਹੁਤ ਭਾਰਾ ਹੁੰਦਾ ਤੇ ਬੜਾ ਸਲਗਿਸ਼ ਜਿਹਾ ਹੁੰਦਾ, ਕਿਉਂਕਿ ਉਹ ਇੰਨਾ ਭਾਰਾ ਹੁੰਦਾ ਉਹਦੇ ਕੋਲ ਚੱਲਿਆ ਨਹੀਂ ਜਾਂਦਾ। ਫਿਰ ਉਹ ਕੀ ਕਰਦਾ ਕਿ ਸਾਬਤ ਹੀ ਨਿਗਲ ਲੈਂਦਾ, ਇਹ ਸਵਾਲੋ ਕਰ ਲੈਂਦਾ, ਵੱਡੇ ਵੱਡੇ ਜਾਨਵਰਾਂ ਨੂੰ ਵੀ ਖਾ ਜਾਂਦਾ ਉਹ, ਜਿਸ ਤਰ੍ਹਾਂ ਕੋਈ ਭੇਡਾਂ ਨੂੰ, ਬੱਕਰੀਆਂ ਨੂੰ ਜਾਂ ਹਿਰਨਾਂ ਨੂੰ, ਕੋਈ ਵੀ ਉਹਦੇ ਨੇੜੇ ਆਵੇ ਤਾਂ ਉਸਨੂੰ ਇਨਗਲਫ ਕਰ ਲੈਂਦਾ। ਅਤੇ ਫਿਰ ਉਹ ਕਿਉਂਕਿ ਬਹੁਤ ਦੇਰ ਲੱਗਦੀ ਉਹਨੂੰ ਡਾਈਜੈਸਟ ਕਰਨ ਨੂੰ, ਉਹਨੂੰ ਚਿਊ ਵੀ ਨਹੀਂ ਕਰਦਾ, ਬਸ ਫਿਰ ਆਰਾਮ ਨਾਲ ਲੇਟਿਆ ਰਹਿੰਦਾ। ਕਈ ਕਈ ਦਿਨ ਲੰਘ ਜਾਂਦੇ ਨੇ ਜਦੋਂ ਡਾਈਜੈਸਟ ਹੋ ਜਾਂਦਾ ਉਹ ਸ਼ਿਕਾਰ, ਬਹੁਤ ਸਲੱਗਿਸ਼ ਹੁੰਦਾ ਇਹ। ਅਤੇ ਉਹ ਕਹਿੰਦੇ ਕਿ ਤੂੰ ਅਜਗਰ ਵਾਂਗੂ ਬੈਠਾ ਰਿਹਾ ਆਪਣੇ ਗੁਰੂ ਦੇ ਆਇਆਂ ਤੋਂ, ਹੈਂ, ਤੇ ਜਾ ਜਾ ਕੇ ਅਜਗਰ ਅਜਗਰ ਬਣ ਜਾ, ਹਜ਼ਾਰ ਸਾਲਾਂ ਤੱਕ ਤੂੰ ਅਜਗਰ ਹੀ ਬਣਿਆ ਰਹਿ। ਅਤੇ ਉਹ ਨਾ ਬਹੁਤ ਜ਼ਿਆਦਾ ਡਰ ਗਿਆ ਅਤੇ ਫਿਰ ਉਹਦੇ ਗੁਰੂ ਜੀ ਨੂੰ ਬੜਾ ਤਰਸ ਆਇਆ। ਅਤੇ ਕਿਉਂਕਿ ਗੁਰੂ ਗੁਰੂ ਬਣਾਉਣਾ ਤਾਂ ਹੀ ਜ਼ਰੂਰੀ ਹੈ, ਗੁਰੂ ਹਮੇਸ਼ਾ ਆਪਾਂ ਨੂੰ ਬਚਾ ਲੈਂਦੇ ਨੇ, ਜੇ ਆਪਣੇ ਕੋਲੋਂ ਗਲਤੀ ਵੀ ਕੋਈ ਹੋ ਜਾਵੇ ਤਾਂ ਮਾਫ ਕਰਵਾ ਦਿੰਦੇ ਨੇ। ਅਤੇ ਉਹਦੇ ਗੁਰੂ ਜੀ ਕਹਿੰਦੇ, ਸ਼ਿਵ ਜੀ ਨਾ ਪਲੀਜ਼ ਤੁਸੀਂ ਇਸ ਤਰ੍ਹਾਂ ਨਾ, ਇਹ ਵਿਚਾਰੇ ਨੂੰ, ਇਹ ਅਣਜਾਣ ਹੈ, ਇਗਨੋਰੈਂਟ ਹੈ, ਇਹਨੂੰ ਇੰਨਾ ਵੱਡਾ ਸਰਾਪ ਨਾ ਤੁਸੀਂ ਦਿਓ। ਅਤੇ ਫਿਰ ਵੀ ਇਹ ਚਲੋ ਤੁਹਾਡਾ ਨਾਮ ਜਪਦਾ ਸੀ, ਮੈਨੂੰ ਤਾਂ ਕੋਈ ਫਰਕ ਨਹੀਂ ਪੈਂਦਾ। ਮੈਂ ਜਿਹੜੇ ਸੰਤ ਮਹਾਂਪੁਰਸ਼ ਨੇ ਉਹ ਚਾਹੁੰਦੇ ਨਹੀਂ ਕਿ ਸਾਡਾ ਕੋਈ ਰਿਗਾਰਡ ਕਰੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਭਾਵੇਂ ਕੋਈ ਉਹਨਾਂ ਨੂੰ ਗਾਲਾਂ ਕੱਢ ਜੇ, ਚਾਹੇ ਕੋਈ ਉਹਨਾਂ ਦੀ ਆ ਕੇ ਬਹੁਤ ਤਾਰੀਫ ਕਰੇ, ਕਿਉਂਕਿ ਉਹ ਇਹਨਾਂ ਚੀਜ਼ਾਂ ਤੋਂ ਅਬਵ ਹੁੰਦੇ ਨੇ। ਪਰ ਆਪਾਂ ਨੂੰ ਫਰਕ ਪੈਂਦਾ, ਕਿਉਂਕਿ ਜੇ ਆਪਾਂ ਉਹਨਾਂ ਦੇ ਗੁਣ ਗਾਵਾਂਗੇ, ਉਹਨਾਂ ਉਹਨਾਂ ਦੀ ਸੇਵਾ ਕਰਾਂਗੇ ਤਾਂ ਆਪਾਂ ਨੂੰ ਚੰਗਾ ਫਲ ਮਿਲੂਗਾ। ਜਿਹੜੇ ਕੋਈ ਉਹਨਾਂ ਦੀ ਨਿੰਦਾ ਕਰਦੇ ਨੇ ਤਾਂ ਆਪਾਂ ਪੜ੍ਹਦੇ ਹਾਂ ਸੁਖਮਨੀ ਸਾਹਿਬ 'ਚ ਉਹਨਾਂ ਨੂੰ ਕਿੰਨੀ ਜ਼ਿਆਦਾ ਪਨਿਸ਼ਮੈਂਟ ਮਿਲਦੀ ਹੈ। ਅਤੇ ਫਿਰ ਹੁਣ ਸ਼ਿਵ ਜੀ ਨੇ ਜੋ ਸਰਾਪ ਦਿੱਤਾ ਸੀ ਉਹ ਤਾਂ ਪੂਰਾ ਹੋਣਾ ਸੀ। ਤਾਂ ਉਹਦੇ ਗੁਰੂ ਜੀ ਕਹਿੰਦੇ ਕਿ ਸ਼ਿਵ ਜੀ ਦੇਖੋ, ਤੁਹਾਡਾ ਹੁਣ ਸਰਾਪ ਐਵੇਂ ਤਾਂ ਨਹੀਂ ਜਾਣਾ, ਇਹਨੇ ਅਜਗਰ ਤਾਂ ਬਣ ਹੀ ਜਾਣਾ, ਪਰ ਦੇਖੋ ਕਿੰਨੀ ਗੰਦੀ ਜੂਨ ਹੈ ਉਸਦੀ ਨਾ, ਅਤੇ ਤੁਸੀਂ ਨਾ ਇੰਨੀ ਕੁ ਮਿਹਰ ਕਰੋ ਕਿ ਇਸ ਨੂੰ ਤੁਸੀਂ ਕਿਹਾ ਵੀ ਹਜ਼ਾਰ ਵਾਰੀ ਇਹ ਅਜਗਰ ਬਣੂਗਾ। ਤੁਸੀਂ ਨਾ ਦੇਖੋ ਬਾਰ ਬਾਰ ਜੰਮਣਾ ਮਰਨਾ ਕਿੰਨਾ ਵੱਡਾ ਦੁੱਖ ਹੁੰਦਾ ਜਦੋਂ ਕੋਈ ਜਨਮ ਲੈਂਦਾ। ਬੱਚੇ ਬੱਚੇ ਤੁਸੀਂ ਭੁੱਲ ਜਾਂਦੇ ਹੋ ਨਾ, ਆਪਾਂ ਸਾਰੇ ਭੁੱਲ ਜਾਂਦੇ ਹਾਂ ਕਿ, ਪਰ ਜਦੋਂ ਬਰਥ ਦੀਆਂ ਪੇਨਸ ਬਹੁਤ ਹੁੰਦੀਆਂ ਨੇ, ਬੱਚੇ ਨੂੰ ਵੀ ਬਹੁਤ ਹੁੰਦੀਆਂ, ਇੰਨੀ ਭੀੜੀ ਥਾਂ ਦੇ ਵਿੱਚ ਰਹਿਣਾ, ਫਿਰ ਇੰਨੀ ਗੰਦਗੀ 'ਚ ਫਿਰ ਉੱਥੋਂ ਦੀ ਬਾਹਰ ਨਿਕਲਣਾ, ਬਹੁਤ ਜ਼ਿਆਦਾ ਦਮ ਘੁੱਟਦਾ ਹੁੰਦਾ। ਅਤੇ ਫਿਰ ਡੈਥ ਦੀਆਂ ਪੇਨਸ ਵੀ ਬਹੁਤ ਹੁੰਦੀਆਂ ਨੇ। ਅਤੇ ਕਹਿੰਦੇ ਵੀ ਮਹਾਰਾਜ ਇੰਨੀ ਕੁ ਬਖਸ਼ਿਸ਼ ਕਰ ਦਿਓ ਕਿ ਇਹਨੂੰ ਬਰਥ ਅਤੇ ਡੈਥ ਦੀ ਪੇਨ ਨਾ ਹੋਵੇ। ਅਤੇ ਅਜਗਰ ਦੀ ਜ਼ਿੰਦਗੀ ਤਾਂ ਬਹੁਤ ਲੰਮੀ ਹੁੰਦੀ ਹੈ, ਨੈਚੁਰਲ ਡੈਥ ਤਾਂ ਸਨੇਕਸ ਮਰਦੇ ਹੀ ਨਹੀਂ ਬੇਟੇ, ਇਹਨਾਂ ਨੂੰ ਤਾਂ ਕੋਈ ਮਾਰੇ ਤਾਂ ਮਾਰੇ, ਨਹੀਂ ਤਾਂ ਇਹਨਾਂ ਦੀ ਬਹੁਤ ਲੰਮੀਆਂ ਉਮਰਾਂ ਹੁੰਦੀਆਂ ਨੇ। ਕਿ ਕਦੋਂ ਹਜ਼ਾਰ ਜਨਮ ਇਹਦੇ ਪੂਰੇ ਹੋਏ ਤਾਂ it will take too long, ਅਤੇ ਤੁਸੀਂ ਨਾ ਬਹੁਤ ਜ਼ਿਆਦਾ ਸਜ਼ਾ ਦੇ ਦਿੱਤੀ ਮਹਾਰਾਜ ਜੀ, ਇਸ ਨੂੰ ਬਖਸ਼ ਲਓ ਤੁਸੀਂ। ਅਤੇ ਤੁਸੀਂ ਨਾ ਇਹਦੀ ਛੇਤੀ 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 ਇੱਦਾਂ ਕਰਿਓ ਵੀ ਇਹ ਜਿਵੇਂ ਬਰਥ ਲਿਆ ਫਿਰ ਜਲਦੀ ਡੈਥ ਹੋ ਗਈ, ਫਿਰ ਬਰਥ ਲਿਆ ਜਲਦੀ ਡੈਥ ਹੋ ਗਈ, ਅਤੇ ਇਹਨੂੰ ਬਰਥ ਦੀ ਪੇਨ ਵੀ ਨਾ ਹੋਵੇ, ਇਹਨੂੰ ਡੈਥ ਦੀ ਪੇਨ ਵੀ ਨਾ ਹੋਵੇ। ਅਤੇ ਫਿਰ ਨਾ ਇਹ ਛੇਤੀ ਛੇਤੀ ਇਹਦੀਆਂ ਹਜ਼ਾਰ ਤੁਸੀਂ ਜੂਨੀਆਂ ਇਹ ਕੱਢ ਦਿਓ, ਅਤੇ ਇਸ ਨੂੰ ਯਾਦ ਵੀ ਰਹੇ ਸਾਰਾ ਗਿਆਨ ਜੋ ਵੀ ਇਹਨੇ ਕੀਤਾ, ਤੇ ਤੁਸੀਂ ਨਾ ਇੰਨੀ ਕਿਰਪਾ ਕਰੋ। ਤੇ ਸ਼ਿਵ ਜੀ ਕਹਿੰਦੇ ਚਲੋ ਠੀਕ ਹੈ, ਤੁਸੀਂ ਚਲੋ ਇਹਦੀ ਸਿਫਾਰਿਸ਼ ਕਰਦੇ ਹੋ ਤਾਂ ਮੈਂ ਇੰਨੀ ਕੁ ਗੱਲ ਮੰਨ ਲੈਂਦਾ, ਪਰ ਇਹਨੂੰ ਪਤਾ ਹੋਣਾ ਚਾਹੀਦਾ, ਇਹਨੂੰ ਯਾਦ ਰਹੂਗਾ ਹਰ ਜੂਨੀ ਦੇ ਵਿੱਚ ਕਿ ਮੈਂ ਆਪਣੇ ਗੁਰੂ ਦਾ ਡਿਸਰਿਗਾਰਡ ਕੀਤਾ ਸੀ ਤੇ ਇਹਦੀ ਕਿੰਨੀ ਵੱਡੀ ਪਨਿਸ਼ਮੈਂਟ ਮਿਲਦੀ ਹੈ। ਤੇ ਫਿਰ ਉਹ ਜਿਹੜਾ ਇਹ ਇਹ ਬੰਦਾ ਸੀ ਨਾ, ਇਹ ਫਿਰ ਅਜਗਰ ਬਣ ਗਿਆ। ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਉਹਨਾਂ ਨੇ ਬਚਨ ਕੀਤਾ ਸੀ ਕਿ ਇਹ ਛੇਤੀ ਛੇਤੀ ਵਨ ਥਾਊਸੈਂਡ ਟਾਈਮਜ਼ ਇਹ ਅਜਗਰ ਬਣਿਆ, ਜੰਮਿਆ ਤੇ ਮਰਿਆ, ਪਰ ਇਸ ਨੂੰ ਕੋਈ ਪੇਨ ਨਹੀਂ ਹੋਈ। ਤੇ ਉਸ ਤੋਂ ਬਾਅਦ ਫਿਰ ਇਸ ਨੂੰ ਬਹੁਤ ਸਾਰੀਆਂ ਜੂਨਾਂ ਵੀ ਭੋਗਣੀਆਂ ਪਈਆਂ, ਕਦੇ ਕੁਛ ਬਣ ਜਾਂਦਾ ਸੀ, ਕਦੇ ਕੁਛ ਬਣ ਜਾਂਦਾ ਸੀ। ਫਿਰ ਆਖਰ ਦੇ ਵਿੱਚ ਇਸ ਨੂੰ ਹਿਊਮਨ ਬਾਡੀ ਮਿਲੀ। ਹਿਊਮਨ ਬਾਡੀ ਮਿਲੀ ਤਾਂ ਇੱਕ ਪੰਡਿਤ ਦੇ ਘਰ ਦੇ ਵਿੱਚ, ਬ੍ਰਾਹਮਣ ਦੇ ਘਰ ਦੇ ਵਿੱਚ ਇਸ ਦਾ ਜਨਮ ਹੋਇਆ। ਤੇ ਉਸ ਤੋਂ ਬਾਅਦ ਇਸ ਨੂੰ ਕਿਉਂਕਿ ਉਹੀ ਖੁਆਹਿਸ਼ ਰਹੀ, ਜਿਸ ਤਰ੍ਹਾਂ ਅਵਧ ਦੇ ਵਿੱਚ ਬੌਰਨ ਹੋਇਆ ਸੀ, ਇਸ ਨੂੰ ਸੀਗਾ ਵੀ ਮੈਂ ਸ਼੍ਰੀ ਰਾਮਚੰਦਰ ਜੀ ਬਾਰੇ ਹੋਰ ਤੋਂ ਹੋਰ ਜ਼ਿਆਦਾ ਜਾਣਾ ਤੇ ਮੈਂ ਉਹਨਾਂ ਦੇ ਮੈਨੂੰ ਦਰਸ਼ਨ ਹੋ ਜਾਣ ਸ਼੍ਰੀ ਰਾਮਚੰਦਰ ਜੀ ਦੇ। ਫਿਰ ਇਹ ਬੜੇ ਸੇਂਟਸ ਕੋਲੇ ਗਿਆ ਤੇ ਕਹਿੰਦਾ ਵੀ ਮੈਨੂੰ ਸਾਰਿਆਂ ਤੋਂ ਜ਼ਿਆਦਾ ਵਧੀਆ ਉਪਦੇਸ਼ ਕੌਣ ਦੇ ਸਕਦਾ ਹੈ? ਤੇ ਉਹਨਾਂ ਨੇ ਦੱਸਿਆ ਕਿ ਇੱਕ ਪਹਾੜ ਹੈ, ਉੱਥੇ ਬਹੁਤ ਹਾਈਟ ਦੇ ਉੱਤੇ ਨਾ, ਉੱਥੇ ਕੋਈ ਚੜ੍ਹ ਵੀ ਨਹੀਂ ਸਕਦਾ, ਬੜੀ ਮੁਸ਼ਕਿਲ ਨਾਲ ਜਾਇਆ ਜਾਂਦਾ, ਤੇ ਉੱਥੇ ਇੱਕ ਰਿਸ਼ੀ ਬੈਠ ਬੈਠਦੇ ਨੇ ਤੇ ਤੂੰ ਉਹਨਾਂ ਕੋਲ ਚਲਾ ਜਾ ਤੇ ਉਹ ਤੈਨੂੰ ਉਪਦੇਸ਼ ਦੇਣਗੇ। ਤੇ ਉਹ ਫਿਰ ਚੜ੍ਹਦਾ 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 ਉੱਥੇ ਪਹੁੰਚ ਗਿਆ ਤੇ ਬਿਲਕੁਲ ਇਕਾਂਤ ਦੇ ਵਿੱਚ ਇੱਕ ਰਿਸ਼ੀ ਬੈਠੇ ਸੀ ਤੇ ਉਹ ਬੜੇ ਉਹਨਾਂ ਦੀ ਸਮਾਧੀ ਲੱਗੀ ਹੋਈ ਸੀ, ਬੜੇ ਸ਼ਾਂਤ ਬੈਠੇ ਸੀ ਉਹ, ਬੜਾ ਨੂਰ ਉਹਨਾਂ ਦੇ ਝਲਕ ਰਿਹਾ ਸੀ। ਤੇ ਇਹਨੇ ਜਾ ਕੇ ਉਹਨਾਂ ਕੋਲੇ ਬੇਨਤੀ ਕੀਤੀ ਕਿ ਮੈਨੂੰ ਤੁਸੀਂ ਉਪਦੇਸ਼ ਦਿਓ। ਤੇ ਉਹ ਬੜੇ ਖੁਸ਼ ਹੋਏ, ਕਹਿੰਦੇ ਵੀ ਤੂੰ ਇੰਨੀ ਮਿਹਨਤ ਕਰਕੇ ਐਡੀ ਦੂਰ ਆਇਆ ਤੇ ਮੈਂ ਤੈਨੂੰ ਜ਼ਰੂਰ ਪਰਮਾਤਮਾ ਦਾ ਉਪਦੇਸ਼ ਦਊਂਗਾ। ਤੇ ਬੇਟੇ ਹੁਣ ਜਿਵੇਂ ਆਪਾਂ ਕਿਹਾ ਨਾ ਪਰਮਾਤਮਾ ਦੇ ਤਿੰਨ ਸਰੂਪ ਹੁੰਦੇ ਨੇ, ਉਹ ਪਹਿਲਾਂ ਨਿਰਗੁਣ ਸਰੂਪ ਬਾਰੇ ਉਪਦੇਸ਼ ਦੇਣ ਲੱਗਿਆ ਕਿ ਪਰਮਾਤਮਾ ਇਸ ਤਰ੍ਹਾਂ ਦਾ ਹੈ, ਇਸ ਤਰ੍ਹਾਂ ਦਾ ਹੈ, ਹਰ ਕਣ ਕਣ ਦੇ ਵਿੱਚ ਬਿਰਾਜਮਾਨ ਹੈ। ਉਹ ਜਦੋਂ ਜਦੋਂ ਗੁਰੂ, ਕਿਸੇ ਦੇ ਵੀ ਗੁਰੂ, ਜਿਸ ਤਰ੍ਹਾਂ ਆਪਣੇ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਬੈਠ ਕੇ ਆਪਾਂ ਬੋਲਦੇ ਥੋੜ੍ਹੀ ਹੈ, ਜਦੋਂ ਆਪਾਂ ਗੁਰੂ ਮਹਾਰਾਜ ਸਾਹਿਬ ਜੀ ਦਾ ਹੁਕਮਨਾਮਾ ਸਾਹਿਬ ਲੈਂਦੇ ਹਾਂ ਉਦੋਂ ਵੀ ਨਹੀਂ ਬੋਲਦੇ ਆਪਾਂ, ਬਿਲਕੁਲ ਵੀ ਨਹੀਂ ਉਨਾ ਚਿਰ ਬੋਲਦੇ, ਆਪਾਂ ਹੱਥ ਜੋੜ ਕੇ ਬੈਠੇ ਰਹਿੰਦੇ ਹਾਂ ਵੀ ਮਹਾਰਾਜ ਜੀ ਜੋ ਆਪਾਂ ਨੂੰ ਸਮਝਾ ਰਹੇ ਨੇ ਆਪਾਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਗੁਰੂ ਦੇ ਅੱਗੇ ਕਦੇ ਵੀ ਨਹੀਂ ਬੋਲੀਦਾ ਹੁੰਦਾ। ਤੇ ਉਹ ਇਹਦਾ ਇੰਟਰਸਟ ਸੀਗਾ ਸਿਰਫ ਸ੍ਰੀ ਰਾਮਚੰਦਰ ਜੀ ਵੱਲ। ਉਹ ਗੁਰੂ ਜੀ ਤਾਂ ਬਹੁਤ ਵੱਡੇ ਵੱਡੇ ਉਪਦੇਸ਼ ਜਦੋਂ ਦੇ ਰਹੇ ਸੀ ਕਿ ਉਹ ਕਿਸ ਤਰ੍ਹਾਂ ਪਰਮਾਤਮਾ ਸਾਰੇ ਆਕਾਸ਼ ਦੇ ਵਿੱਚ ਵੀ ਉਹ ਹੈ, ਸਮੁੰਦਰਾਂ ਦੇ ਵਿੱਚ ਵੀ ਉਹ ਹੈ, ਹਰ ਇੱਕ ਪਾਰਟੀਕਲ ਦੇ ਵਿੱਚ ਵੀ ਹੈ, ਆਪਣੇ ਅੰਦਰ ਵੀ ਹੈ। ਉਹ ਅੱਖਾਂ ਬੰਦ ਕਰਕੇ ਇੰਨਾ ਸੋਹਣਾ ਉਪਦੇਸ਼ ਦੇ ਰਿਹਾ ਸੀ, ਵਿੱਚੋਂ ਹੀ ਬੋਲਣ ਲੱਗ ਗਿਆ। ਕਹਿੰਦਾ ਨਹੀਂ ਨਹੀਂ ਗੁਰੂ ਜੀ, ਮੈਨੂੰ ਨਾ ਸੰਤ ਜੀ, ਮੈਨੂੰ ਤੁਸੀਂ ਰਾਮਚੰਦਰ ਜੀ ਦੇ ਦਰਸ਼ਨ ਕਰਾਓ।
ਤੇ ਉਹ ਥੋੜ੍ਹਾ ਜਿਹੀ ਥੋੜ੍ਹੀ ਜਿਹੀ ਗੱਲ ਕਰਕੇ ਫਿਰ ਉਹਨਾਂ ਨੇ ਸਮਝਾਇਆ ਕਿ ਇਸ ਤਰ੍ਹਾਂ ਵਿੱਚ ਨਹੀਂ ਬੋਲੀਦਾ ਹੁੰਦਾ, ਮੈਂ ਤੈਨੂੰ ਐਡਾ ਵੱਡਾ ਗਿਆਨ ਦੇ ਰਿਹਾ। ਉਹ ਫੇਰ ਉਪਦੇਸ਼ ਦੇਣ ਲੱਗ ਪਏ ਤੇ ਇਹ ਫੇਰ ਟੋਕਣ ਲੱਗ ਗਿਆ, ਬਾਰ-ਬਾਰ ਵਿੱਚ ਬੋਲੀ ਜਾਂਦਾ ਸੀ ਕਿ ਨਹੀਂ, ਮੈਨੂੰ ਨਾ ਤੁਸੀਂ ਇਸ ਤਰ੍ਹਾਂ, ਮੈਨੂੰ ਇੱਕੋ ਹੀ ਇੰਟਰਸਟ ਹੈ ਬਸ, ਤੁਸੀਂ ਮੈਨੂੰ ਰਾਮਚੰਦਰ ਜੀ ਦੇ ਦਰਸ਼ਨ ਕਰਾ ਦਿਓ। ਤੇ ਫਿਰ ਜਿਹੜੇ ਉਹ ਲੋਮਸ ਸੀ ਉਹਨਾਂ ਰਿਸ਼ੀ ਜੀ ਦਾ ਨਾਮ, ਉਹਨਾਂ ਨੂੰ ਫਿਰ ਗੁੱਸਾ ਚੜ੍ਹ ਗਿਆ। ਅੱਗੇ ਹੀ ਹੁੰਦਾ ਸੀ ਬੇਟੇ, ਆਪਣੇ ਤਾਂ ਗੁਰੂ ਮਹਾਰਾਜ ਸਾਹਿਬ ਜੀ ਨੇ ਆਪਾਂ ਨੂੰ ਬਹੁਤ ਸ਼ਾਂਤ ਰਹਿਣਾ ਸਿਖਾਇਆ ਨਾ, ਵੀ ਕਦੇ ਕਿਸੇ ਨੂੰ ਜਿਹੜਾ ਭਗਤੀ ਕਰਦਾ ਕਦੇ ਕਿਸੇ ਨੂੰ ਕਰਸ ਨਹੀਂ ਕਰਨਾ ਚਾਹੀਦਾ, ਕਿਉਂਕਿ ਫਿਰ ਉਹ ਲੱਗ ਜਾਂਦਾ ਉਸ ਨੂੰ, ਤੇ ਬੜਾ ਸੋਚ ਕੇ ਬੋਲਣਾ ਚਾਹੀਦਾ। ਪਰ ਜਿਹੜੇ ਪੁਰਾਣੇ ਲੋਕ ਹੁੰਦੇ ਸੀ ਨਾ, ਉਹ ਹਮੇਸ਼ਾ ਕਿਉਂਕਿ ਬਹੁਤ ਜ਼ਿਆਦਾ ਔਖੇ ਹੋ ਕੇ ਭਗਤੀ ਕਰਦੇ ਸੀ, ਭੁੱਖੇ ਰਹਿੰਦੇ ਸੀ ਕਈ ਕਈ ਦਿਨ, ਤੇ ਜਾ ਕੇ ਉਹਨਾਂ ਪਹਾੜਾਂ 'ਚ ਜਾਂ ਕਿਤੇ ਜਾ ਕੇ ਖੱਡਾਂ ਵਗੈਰਾ 'ਚ ਰਹਿਣ ਲੱਗ ਜਾਂਦੇ ਸੀ ਜਿੱਥੇ ਕੁਛ ਨਹੀਂ ਸੀ ਖਾਣ ਪੀਣ ਨੂੰ ਮਿਲਦਾ, ਤੇ ਗਰਮੀ ਸਰਦੀ ਸਹਾਰਦੇ ਸੀ ਆਪਣੇ ਉੱਪਰ। ਉਹਨਾਂ ਨੂੰ ਗੁੱਸਾ ਚੜ੍ਹਿਆ ਰਹਿੰਦਾ ਸੀ ਅੰਦਰੋਂ ਕਿ ਅਸੀਂ ਇੰਨੇ ਔਖੇ ਹੋ ਕੇ ਜਪ ਤਪ ਕਰਦੇ ਹਾਂ ਕਿ ਅਸੀਂ ਜਿਹਨੂੰ ਕੋਈ ਗੱਲ ਸੁਣਾਉਂਦੇ ਹਾਂ ਚੁੱਪ ਕਰਕੇ ਸੁਣ ਤਾਂ ਲਵੇ ਨਾ ਐਟਲੀਸਟ। ਤੇ ਉਹ ਫਿਰ ਜਦੋਂ ਬਾਰ-ਬਾਰ ਟੋਕੀ ਗਿਆ ਟੋਕੀ ਗਿਆ ਤੇ ਉਹਨਾਂ ਨੂੰ ਗੁੱਸਾ ਚੜ੍ਹ ਗਿਆ। ਲੋਮਸ ਰਿਸ਼ੀ ਕਹਿੰਦੇ, ਤੈਨੂੰ ਸਮਝ ਨਹੀਂ ਆਉਂਦੀ, ਮੈਂ ਤੈਨੂੰ ਕਿੰਨੇ ਵਾਰੀ ਸਮਝਾਇਆ ਕਿ ਤੂੰ ਚੁੱਪ ਕਰਕੇ ਗੱਲ ਸੁਣ, ਮੈਂ ਐਡਾ ਵੱਡਾ ਗਿਆਨ ਤੈਨੂੰ ਦੇ ਰਿਹਾ ਤੇ ਤੂੰ ਕਾਂ ਕਾਂ ਕਰੀ ਜਾਂਦਾ, ਹਰ ਗੱਲ ਦੇ ਵਿੱਚ ਕਾਂ ਵਾਂਗੂ ਬੋਲੀ ਜਾਂਦਾ ਵਿੱਚ ਵਿੱਚ ਤੂੰ। ਤੇ ਉਹ ਬਸ ਉਹ ਕਹਿਣ ਦੀ ਦੇਰ ਸੀ ਤੇ ਉਹ ਕਾਂ ਬਣਨਾ ਸ਼ੁਰੂ ਹੋ ਗਿਆ ਉਹਦੀ ਬਾਡੀ। ਤੇ ਫਿਰ ਨਾ ਉਹ ਉਹ ਸਮਝ ਗਿਆ ਕਿ ਪਹਿਲਾਂ ਦੇਖੋ ਮੈਂ ਉਹਨੂੰ ਸਾਰੀ ਯਾਦ ਆ ਗਈ, ਪਹਿਲਾਂ ਮੈਂ ਆਪਣੇ ਗੁਰੂ ਦਾ ਰਿਗਾਰਡ ਨਹੀਂ ਕੀਤਾ, ਮੈਨੂੰ ਸ਼ਿਵ ਜੀ ਨੇ ਐਡਾ ਵੱਡਾ ਸਰਾਪ ਦਿੱਤਾ, ਮੈਂ ਅਜਗਰ ਬਣਦਾ ਰਿਹਾ, ਫਿਰ ਮੈਂ ਹੋਰ ਦੁਨੀਆਂ 'ਚ ਪੈਂਦਾ ਰਿਹਾ, ਇੰਨੀ ਮੁਸ਼ਕਿਲ ਨਾਲ ਮੈਨੂੰ ਹਿਊਮਨ ਬਾਡੀ ਮਿਲੀ ਸੀ ਤੇ ਹੁਣ ਐਡੇ ਵੱਡੇ ਰਿਸ਼ੀ ਕੋਲ ਮੈਂ ਆਇਆ ਤੇ ਇਹਨਾਂ ਨੇ ਮੈਨੂੰ ਕਿੰਨਾ ਸੋਹਣਾ ਉਪਦੇਸ਼ ਦੇਣਾ ਸ਼ੁਰੂ ਕੀਤਾ ਤੇ ਬਾਰ-ਬਾਰ ਸਮਝਾਇਆ ਵੀ, ਪਰ ਮੈਨੂੰ ਸਮਝ ਹੀ ਨਹੀਂ ਆਈ ਤੇ ਮੈਂ ਫੇਰ ਵਿੱਚ ਵਿੱਚ ਬੋਲਦਾ ਰਿਹਾ, ਇੰਟਰਰਪਟ ਕਰਦਾ ਰਿਹਾ। ਹੁਣ ਇਹਨਾਂ ਨੂੰ ਗੁੱਸਾ ਚੜ੍ਹ ਗਿਆ, ਹੁਣ ਮੈਨੂੰ ਫੇਰ ਕਰਸ ਮਿਲ ਗਿਆ। ਤੇ ਬਸ ਉਹ ਵਿਚਾਰਾ ਬਹੁਤ ਸੈਡ ਹੋ ਗਿਆ ਤੇ ਉਸਨੇ ਉਹ ਕਹਿੰਦਾ ਕਿ ਮੈਂ ਮੱਥਾ ਟੇਕਿਆ ਉਹਨਾਂ ਨੂੰ ਬਸ, ਤੇ ਮੈਂ ਮੇਰੀ ਬਾਡੀ ਕਰੋ ਵਰਗੀ ਬਣਨੀ ਸ਼ੁਰੂ ਹੋ ਗਈ। ਪਰ ਜਿਹੜੇ ਬੇਟੇ ਸੰਤ ਲੋਕ ਹੁੰਦੇ ਨੇ ਬੜੇ ਸ਼ਾਂਤ ਹੁੰਦੇ ਨੇ, ਉਹਨਾਂ ਨੂੰ ਬੜੀ ਛੇਤੀ ਜੇ ਗੁੱਸਾ ਆਉਂਦਾ ਤਾਂ ਬੜੀ ਛੇਤੀ ਉਤਰ ਵੀ ਜਾਂਦਾ। ਫਿਰ ਉਹਨਾਂ ਨੂੰ ਬੜਾ ਤਰਸ ਆ ਗਿਆ ਵੀ ਇਹ ਵਿਚਾਰਾ ਤਾਂ ਰਾਮਚੰਦਰ ਜੀ ਬਾਰੇ ਸੁਣਨਾ ਚਾਹੁੰਦਾ ਸੀ ਨਾ, ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦਾ ਸੀ, ਤੇ ਮੈਂ ਇਹਨੂੰ ਬਹੁਤ ਵੱਡੀ ਪਨਿਸ਼ਮੈਂਟ ਦੇਤੀ, ਇਹਨੂੰ ਕਰੋ ਦਾ ਸਰੀਰ ਦੇਤਾ। ਕਰੋ ਨੂੰ ਤਾਂ ਬਹੁਤ ਗੰਦਾ ਜਿਹਾ ਬਰਡ ਮੰਨਿਆ ਜਾਂਦਾ, ਕਿਉਂਕਿ ਕਰੋ ਬਹੁਤ ਗੰਦਗੀ ਗੰਦੀਆਂ ਚੀਜ਼ਾਂ ਖਾ ਲੈਂਦਾ ਤੇ ਇਸ ਕਰਕੇ ਨਾ ਇਹਨੂੰ ਸਾਫ਼ ਸੁਥਰਾ ਨਹੀਂ ਕਿਹਾ ਜਾਂਦਾ। ਫਿਰ ਇਹਦੀ ਆਵਾਜ਼ ਵੀ ਕਿੰਨੀ ਭੱਦੀ ਜਿਹੀ ਹੁੰਦੀ ਹੈ ਤੇ ਇਹ ਹੋਰਾਂ ਨੂੰ ਵੀ ਠੁੰਗਾਂ ਜਿਹੀਆਂ ਮਾਰ ਮਾਰ ਕੇ ਤੰਗ ਕਰਦਾ ਰਹਿੰਦਾ। ਸੋ ਕਰੋ ਨੂੰ ਕੋਈ ਚੰਗਾ ਬਰਡ ਨਹੀਂ ਮੰਨਿਆ ਜਾਂਦਾ। ਉਹ ਕਹਿੰਦੇ ਵੀ ਮੈਂ ਉਹ ਮੇਰੇ ਮੂੰਹ ਚੋਂ ਨਿਕਲ ਗਿਆ ਕਾਂ ਬਣ ਜਾ, ਤਾਂ ਬਸ ਇਹ ਕਾਂ ਬਣ ਗਿਆ, ਤੇ ਮੈਨੂੰ ਨਾ ਥੋੜ੍ਹਾ ਆਪਣੇ ਆਪ 'ਤੇ ਕੰਟਰੋਲ ਰੱਖਣਾ ਚਾਹੀਦਾ ਸੀ। ਤੇ ਫਿਰ ਉਹ ਕਹਿੰਦੇ ਕਿ ਅੱਛਾ ਤੂੰ ਇੱਧਰ ਆ ਮੇਰੇ ਕੋਲ, ਤੇ ਫਿਰ ਇਹ ਚਲਾ ਗਿਆ। ਉਹ ਕਹਿੰਦੇ ਕਿ ਤਾਂ ਹੁਣ ਦੇਖ ਤੈਨੂੰ ਕਰੋ ਤਾਂ ਬਣਨਾ ਹੀ ਪਊਗਾ, ਮੇਰੇ ਮੂੰਹ ਚੋਂ ਨਿਕਲ ਗਿਆ ਨਾ, ਪਰ ਇਹ ਹੈ ਕਿ ਤੈਨੂੰ ਨਾ ਸਾਰਾ ਗਿਆਨ ਯਾਦ ਰਹੂਗਾ, ਜੋ ਵੀ ਮੈਂ ਤੈਨੂੰ ਹੁਣ ਗਿਆਨ, ਹੋਰ ਵੀ ਤੈਨੂੰ ਗਿਆਨ ਦੇਣ ਲੱਗਿਆ, ਤੇ ਤੂੰ ਹੋਰਾਂ ਨੂੰ ਇਹ ਕਥਾ ਸੁਣਾਇਆ ਕਰੀਂ, ਤੇਰੇ ਤੇਰੀ ਆਵਾਜ਼ ਵੀ ਬੰਦਿਆਂ ਵਰਗੀ ਹੋ ਜੂਗੀ, ਪਰ ਤੇਰੀ ਬਾਡੀ ਤਾਂ ਕਰੋ ਵਰਗੀ ਹੀ ਰਹੂਗੀ। ਤੇ ਫਿਰ ਉਹਨਾਂ ਨੇ ਉਹਨੂੰ ਸਾਰੀ ਸ਼੍ਰੀ ਰਾਮਚੰਦਰ ਜੀ ਦੀ ਕਥਾ ਸੁਣਾਈ ਤੇ ਕਹਿੰਦੇ ਵੀ ਹੁਣ ਤੂੰ ਇਹ ਹੋਰਾਂ ਨੂੰ ਜਾ ਕੇ ਦੱਸਿਆ ਕਰੀਂ, ਤੇ ਤੇਰਾ ਜਦੋਂ ਤੇਰਾ ਦਿਲ ਕਰੂਗਾ ਨਾ ਤੂੰ ਉਦੋਂ ਤੇਰੀ ਡੈਥ ਹੋਊਗੀ। ਤੈਨੂੰ ਮੈਂ ਇਹ ਵੀ ਵਰ ਦਿੰਦਾ ਕਿ ਜ਼ਰੂਰੀ ਨਹੀਂ ਵੀ ਤੂੰ ਆਪਣਾ ਛੇਤੀ, ਜਿਵੇਂ ਕਰੋ ਕਰੋਜ਼ ਦੀ ਜ਼ਿੰਦਗੀ ਤਾਂ ਛੋਟੀ ਜਿਹੀ ਹੁੰਦੀ ਹੈ ਨਾ, ਤੇ ਫਿਊ ਇਅਰਸ ਜਾਂ ਫਿਊ ਮੰਥਸ ਹੀ ਜਿਉਂਦੇ ਰਹਿੰਦੇ ਨੇ, ਪਰ ਤੂੰ ਲੰਮੀ ਉਮਰ ਬਹੁਤ ਰਹੇਗਾ, ਤੇ ਤੂੰ ਬਸ ਹੁਣ ਪਰਮਾਤਮਾ ਦੀ ਗੱਲ ਹੀ ਸਾਰਿਆਂ ਨਾਲ ਸਾਰਿਆਂ ਨੂੰ ਸੁਣਾਇਆ ਕਰੀਂ। ਤੇ ਫਿਰ ਉਹ ਕਹਿੰਦੇ ਕਿ ਫਿਰ ਮੈਂ ਉੱਥੋਂ ਨਾ ਉੱਡ ਕੇ ਆ ਕੇ ਇੱਕ ਇੱਕ ਪਹਾੜ ਹੈ, ਉਸ ਨੂੰ ਕਿਹਾ ਜਾਂਦਾ ਨੀਲਗਿਰੀ ਪਹਾੜ, ਹਿਮਾਲਿਆਸ ਦੇ ਕੋਲ, ਉੱਥੇ ਜਾ ਕੇ ਉਹ ਰਹਿਣ ਲੱਗ ਗਿਆ ਜਿਹੜਾ ਕਰੋ ਸੀ। ਤੇ ਸੀ ਤਾਂ ਉਹ ਕਰੋ, ਪਰ ਉਹ ਕਹਿੰਦਾ ਕਿ ਮੈਨੂੰ ਸਾਰਾ ਗਿਆਨ ਯਾਦ ਸੀ, ਤੇ ਮੈਂ ਫਿਰ ਸਾਰਿਆਂ ਨੂੰ ਜੋ ਵੀ ਕੋਈ ਮੇਰੇ ਕੋਲ ਆਉਂਦਾ ਸੀ, ਚਾਹੇ ਕੋਈ ਬਰਡਸ ਆਉਂਦੇ ਸੀ, ਚਾਹੇ ਕੋਈ ਬਹੁਤ ਸਾਰੀਆਂ ਸੋਲਸ, ਪਿਓਰ ਸੋਲਸ ਹੁੰਦੀਆਂ ਨੇ, ਉਹ ਆਉਂਦੀਆਂ ਸੀ, ਮੈਂ ਉਹਨਾਂ ਨੂੰ ਰੱਬ ਦੀ ਕਥਾ ਸੁਣਾਉਂਦਾ ਹੁੰਦਾ ਸੀ। ਤੇ ਮੈਨੂੰ ਸਾਰੇ ਮੱਥਾ ਟੇਕਣ ਲੱਗ ਪਏ, ਕਹਿੰਦੇ ਕਿੰਨਾ ਇਹ ਕਰੋ ਥੋੜ੍ਹੀ ਹੈ, ਤਾਂ ਐਡਾ ਵੱਡਾ ਸੇਂਟ ਹੈ। ਤੇ ਉਹਦਾ ਨਾਮ ਫਿਰ kaagbhusand ਪੈ ਗਿਆ। ਤੇ ਜਦੋਂ ਬੇਟੇ ਉਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਆਪਾਂ ਧਰੂ ਤੇ ਪ੍ਰਹਿਲਾਦ ਦੀ ਸਟੋਰੀ ਕੀਤੀ ਹੈ ਨਾ, ਉਹ ਵੀ ਸਕਾਈਜ਼ ਦੇ ਵਿੱਚ ਹੀ ਉਹਨਾਂ ਦੇ ਉਹਨਾਂ ਨੂੰ ਮਹਾਰਾਜ ਸਾਹਿਬ ਜੀ ਨੇ, ਪਰਮਾਤਮਾ ਨੇ ਉਹਨਾਂ ਨੂੰ ਸਕਾਈਜ਼ ਦੇ ਵਿੱਚ ਬਹੁਤ ਸੋਹਣੇ ਪੈਲੇਸਿਸ ਬਣਾ ਕੇ ਦਿੱਤੇ ਹੋਏ ਨੇ, ਉੱਥੇ ਉਹ ਰਹਿੰਦੇ ਨੇ। ਇਸੇ ਤਰ੍ਹਾਂ kaagbhusand ਵੀ ਬਹੁਤ ਉੱਚੀ ਥਾਂ ਦੇ ਉੱਤੇ ਰਹਿੰਦਾ, ਇਸ ਤੇ ਵੀ ਪਰਮਾਤਮਾ ਬਹੁਤ ਕਾਈਂਡ ਨੇ। ਤੇ ਉਹ ਫਿਰ ਕਹਿੰਦੇ ਕਿ ਭਾਈ ਮਰਦਾਨਾ ਜੀ, ਭਾਈ ਬਾਲਾ ਜੀ, ਮਹਾਰਾਜ ਜੀ ਤੁਸੀਂ ਆਪਣੇ ਕਿਸੇ ਸੇਂਟ ਦੇ ਵੀ ਦਰਸ਼ਨ ਕਰਾ ਦਿਓ ਸਾਨੂੰ, ਹੋਰ ਵੀ ਸਾਨੂੰ ਕਿੰਨਾ ਇੰਟਰਸਟਿੰਗ ਲੱਗ ਰਿਹਾ ਹੈ ਵੀ ਇੰਨੀ ਅੱਛੀ ਧਰੂ ਪ੍ਰਹਿਲਾਦ ਦੀ ਸਟੋਰੀ, ਤੇ ਹੁਣ ਸਾਨੂੰ ਕਿਸੇ ਹੋਰ ਦੇ ਵੀ ਦਰਸ਼ਨ ਕਰਾ ਦਿਓ ਮਹਾਰਾਜ ਜੀ। ਫਿਰ ਉਹ ਕਹਿੰਦੇ ਹਾਂ ਆਪਾਂ kaagbhusand ਕੋਲ ਚੱਲਦੇ ਹਾਂ। ਤੇ ਉੱਥੇ ਫਿਰ kaagbhusand ਕੋਲ ਚਲੇ ਗਏ ਤੇ ਉਹਨੇ ਮੱਥਾ ਟੇਕਿਆ ਮਹਾਰਾਜ ਸਾਹਿਬ ਜੀ ਨੂੰ, ਇੰਨਾ ਖੁਸ਼ ਹੋਇਆ, ਕਹਿੰਦਾ ਕਿ ਤੁਸੀਂ ਦੇਖੋ ਇੰਨੀ ਵੱਡੀ ਕਿਰਪਾ ਮੇਰੇ ਤੇ ਕੀਤੀ, ਤੁਸੀਂ ਤਾਂ ਆਪ ਗੋਡ ਹੋ, ਤੁਸੀਂ ਆਪ ਚੱਲ ਕੇ ਮੇਰੇ ਕੋਲ ਆਏ, ਮੇਰੇ ਤਾਂ ਧੰਨ ਹੋ ਗਿਆ ਮੈਂ। ਤੇ ਭਾਈ ਮਰਦਾਨਾ ਜੀ ਉਹਨੂੰ ਕਹਿੰਦੇ ਕਿ ਤੁਸੀਂ ਆਪਣੀ ਸਟੋਰੀ ਸੁਣਾਓ, ਤੁਸੀਂ ਕਿਸ ਤਰ੍ਹਾਂ ਕਾਂ ਬਣ ਗਏ। ਫਿਰ ਉਹਨੇ ਸਾਰੀ ਸਟੋਰੀ ਆਪਣੀ ਸੁਣਾਈ। ਤੇ ਭਾਈ ਮਰਦਾਨਾ ਜੀ ਕਹਿੰਦੇ ਕਿ ਗੁਰੂ ਨਾਨਕ ਦੇਵ ਜੀ ਤਾਂ ਇੰਨੇ ਦਿਆਲੂ ਨੇ ਨਾ, ਕਿਤੇ ਵੀ ਜਾਂਦੇ ਨੇ ਕਿਸੇ ਨੂੰ ਵੀ ਕੁਛ ਵੀ ਬਖਸ਼ ਦਿੰਦੇ ਨੇ, ਤੂੰ ਤੂੰ ਵੀ ਨਾ ਆਪਣੀ ਬਾਡੀ, ਤੂੰ ਕਹਿ ਵੀ ਮੈਨੂੰ ਇਸ ਬਾਡੀ ਚੋਂ ਕੱਢ ਕੇ ਮੈਨੂੰ ਹਿਊਮਨ ਬਣਾ ਦਿਓ ਤੇ ਮੇਰੀ ਆਵਾਜ਼ ਵੀ ਸੋਹਣੀ ਸੋਹਣੀ ਕਰ ਦਿਓ। ਤੇ ਉਹ kaagbhusand ਕਹਿੰਦਾ ਵੀ ਨਹੀਂ, ਮੈਂ ਨਾ ਮੈਂ ਤਾਂ ਬਸ ਇਹਨਾਂ ਦੇ ਦਰਸ਼ਨ ਕਰਕੇ ਇੰਨਾ ਨਿਹਾਲ ਹੋ ਗਿਆ ਤੇ ਮੈਨੂੰ ਨਾ ਇਹ ਆਪਣੀ ਕਾਂ ਦੀ ਬਾਡੀ ਹੀ ਬਹੁਤ ਚੰਗੀ ਲੱਗਦੀ ਹੈ, ਕਿਉਂਕਿ ਇਸ ਬਾਡੀ ਦੇ ਵਿੱਚ ਤਾਂ ਮੈਨੂੰ ਇੰਨੀ ਬਖਸ਼ਿਸ਼ ਮਿਲੀ ਹੈ, ਤੇ ਇਸ ਕਰਕੇ ਨਾ ਮੈਂ ਹੁਣ ਇਸ ਤਰ੍ਹਾਂ ਹੀ ਖੁਸ਼ ਹੈ, ਤੇ ਬਸ ਤੁਸੀਂ ਮੈਨੂੰ ਦਰਸ਼ਨ ਦਿੱਤੇ। ਮਹਾਰਾਜ ਸਾਹਿਬ ਜੀ ਨੂੰ ਕਹਿਣ ਲੱਗਿਆ ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਫਿਰ ਮਹਾਰਾਜ ਜੀ ਨੇ ਉਹਨੂੰ ਬੜੀ ਸ਼ਾਬਾਸ਼ ਦਿੱਤੀ ਕਿ ਠੀਕ ਹੈ, ਤੂੰ ਇਸ ਤਰ੍ਹਾਂ ਹੀ ਸਟੋਰੀ ਸੁਣਾਇਆ ਕਰ, ਜਿਹੜੇ ਇਹਨਾਂ ਸਟੋਰੀਜ਼ ਨੂੰ ਸੁਣਨਗੇ ਉਹਨਾਂ ਦਾ ਵੀ ਬਹੁਤ ਭਲਾ ਹੋ ਜਾਊਗਾ। ਤੇ ਬੇਟੇ ਇਹ ਸਾਰੀਆਂ ਪਰਮਾਤਮਾ ਦੀਆਂ ਸਟੋਰੀਜ਼ ਨੇ ਨਾ, ਤੇ ਉਹਨਾਂ ਦੇ ਭਗਤਾਂ ਦੀਆਂ, ਤੇ ਜਦੋਂ ਆਪਾਂ ਇਹਨਾਂ ਨੂੰ ਸੁਣਦੇ ਹਾਂ ਜਾਂ ਇਹਨਾਂ ਨੂੰ ਸੁਣਾਉਂਦੇ ਹਾਂ ਕਿਸੇ ਨੂੰ, ਤੇ ਆਪਾਂ ਨੂੰ ਬਹੁਤ ਫਾਇਦਾ ਮਿਲਦਾ ਹੈ। ਇਸ ਨੂੰ ਭਗਤੀ ਦੇ ਵਿੱਚ ਹੀ ਗਿਣਿਆ ਜਾਂਦਾ, ਪਰਮਾਤਮਾ ਆਪਣੇ ਤੇ ਬਹੁਤ ਖੁਸ਼ ਹੁੰਦੇ ਨੇ। ਤੇ ਜਦੋਂ ਨਾ ਬੇਟਾ ਰਾਮਾਇਣ ਸੀਰੀਅਲ ਬਣ ਰਿਹਾ ਸੀ, ਰਾਮਾਇਣ ਆਉਂਦੀ ਹੁੰਦੀ ਸੀ ਨਾ ਟੀਵੀ 'ਚ, ਹੁਣ ਵੀ ਆਉਂਦੀ ਹੁੰਦੀ ਹੈ, ਤੇ ਜਿਹੜਾ ਰਾਮਾਨੰਦ ਸਾਗਰ ਉਸ ਦਾ ਡਾਇਰੈਕਟਰ ਸੀ, ਤੇ ਉਸ ਦੀ ਇੰਟਰਵਿਊ ਆ ਰਹੀ ਸੀ ਇੱਕ ਵਾਰੀ, ਤੇ ਉਹ ਕਹਿੰਦਾ ਕਿ ਕਿਉਂਕਿ kaagbhusand ਜਿਹੜਾ ਇਹ ਰਾਮਚੰਦਰ ਜੀ ਨੂੰ ਬਹੁਤ ਪਿਆਰ ਕਰਦਾ ਨਾ, ਉਹਨਾਂ ਦੀ ਭਗਤੀ ਕਰਦਾ ਹੈ, ਤੇ ਕਹਿੰਦੇ ਕਿ ਅਸੀਂ ਇੱਕ ਸੀਨ ਬਣਾਉਣਾ ਸੀ ਕਿ ਛੋਟੇ ਹੁੰਦੇ ਸੀ ਰਾਮਚੰਦਰ ਜੀ ਨਾਲ ਇੱਕ ਕਾਂ ਖੇਡਣ ਵਾਸਤੇ ਆਇਆ ਕਰਦਾ ਸੀ, ਤੇ ਪਰ ਜਿਹੜਾ ਕ੍ਰੋ ਹੈ ਨਾ, ਇਹ ਇਹੋ ਜਿਹਾ ਬਰਡ ਹੈ ਕਿ ਐਕਟਿੰਗ ਨਹੀਂ ਕਰਦਾ ਕੁਛ, ਇਹ ਕਾਬੂ ਨਹੀਂ ਆਉਂਦਾ ਛੇਤੀ ਨਾ। ਪੈਰਟਸ ਨੂੰ ਜਿਵੇਂ ਆਪਾਂ ਸਿਖਾ ਸਕਦੇ ਹਾਂ ਇਮੀਟੇਟ ਕਰਨਾ, ਆਪਣੀ ਬੋਲੀ ਬੋਲਣਾ, ਪਰ ਕਾਂ ਨੂੰ ਕੋਈ ਨਹੀਂ ਸਿਖਾ ਸਕਦਾ। ਤੇ ਕਹਿੰਦੇ ਸੀ ਬੜੀ ਕੋਸ਼ਿਸ਼ ਕੀਤੀ ਕਿ ਕੋਈ ਕਾਂ ਸਾਡੀ ਫਿਲਮ ਦੇ ਵਿੱਚ ਆ ਜਾਵੇ, ਤੇ ਪਰ ਕਾਂ ਸਾਨੂੰ ਕੋਈ ਮਿਲਦਾ ਨਹੀਂ ਸੀ, ਜਿਹੜਾ ਵੀ ਕਾਂ ਆਉਂਦਾ ਸੀ ਉੱਡ ਜਾਂਦਾ ਸੀ। ਤੇ ਫਿਰ ਕਹਿੰਦੇ ਕਿ ਮੈਂ ਨਾ ਅਰਦਾਸ ਕੀਤੀ kaagbhusand ਜੀ ਰਿਸ਼ੀ ਕੋਲ, ਤੇ kaagbhusand ਜੀ ਤੁਸੀਂ ਆਓ ਤੇ ਤਾਂ ਕਿ ਸਾਡਾ ਇਹ ਕੰਮ ਬਣ ਜਾਵੇ। ਤੇ ਕਹਿੰਦੇ ਫਿਰ ਸੱਚੀ ਮੁੱਚੀ ਇੱਕ ਕ੍ਰੋ ਆਇਆ। ਹੁਣ ਵੀ ਜੇ ਤੁਸੀਂ ਦੇਖੋਗੇ ਰਾਮਾਇਣ ਦੇ ਵਿੱਚ ਨਾ, ਜਦੋਂ ਸ਼੍ਰੀ ਰਾਮਚੰਦਰ ਜੀ ਛੋਟੇ ਜਿਹੇ ਹੁੰਦੇ ਸੀ, ਜਦੋਂ ਰਿੜਦੇ ਹੁੰਦੇ ਸੀ, ਉਹਨਾਂ ਦੇ ਮਗਰ ਮਗਰ ਇੱਕ ਕਾਂ ਫਿਰਦਾ ਰਹਿੰਦਾ ਸੀ ਹਮੇਸ਼ਾ, ਉਹ ਉਹਨਾਂ ਦਾ ਫਰੈਂਡ ਬਣਿਆ ਹੋਇਆ ਸੀ। ਤੇ ਉਹ ਫਿਰ ਦੇਖ ਕਿੰਨਾ ਜ਼ਿਆਦਾ ਉਹ ਸੀਰੀਅਲ ਚੱਲਿਆ ਰਾਮਾਇਣ, ਕਿਉਂਕਿ ਕੋਈ ਕਿਸੇ ਤਰ੍ਹਾਂ ਵੀ ਕਿਸੇ ਨੂੰ ਯਾਦ ਕਰੇ ਤਾਂ ਸਾਰੇ ਮਹਾਂਪੁਰਸ਼ ਸੰਤ ਸਾਰੇ ਆ ਜਾਂਦੇ ਨੇ। ਤੇ ਆਪਾਂ ਨੂੰ ਕਿੰਨੀ ਸਿੱਖਿਆ ਮਿਲਦੀ ਹੈ ਬੇਟੇ ਇਹਨਾਂ ਸਟੋਰੀਜ਼ ਤੋਂ ਕਿ ਆਪਾਂ ਨੂੰ ਕਿਸੇ ਜਾਨਵਰ ਨੂੰ ਦੁੱਖ ਨਹੀਂ ਦੇਣਾ ਚਾਹੀਦਾ, ਪਤਾ ਨਹੀਂ ਉਹ ਕਿੱਡਾ ਵੱਡਾ ਭਗਤ ਹੋਵੇ, ਪਤਾ ਨਹੀਂ ਕੌਣ ਹੋਵੇ। ਤੇ ਇੱਕ ਨਾ ਕਰੋ ਨੂੰ ਇੱਕ ਵਾਰੀ ਛੇਵੇਂ ਪਾਤਸ਼ਾਹ ਜੀ ਦੇ ਟਾਈਮ ਨਾ ਇੱਕ ਕਰੋ ਨੂੰ ਕਿਸੇ ਨੇ ਰੋੜਾ ਮਾਰਿਆ ਸੀ ਤੇ ਉਹਦੀ ਕਰੋ ਦੀ ਲੱਤ ਟੁੱਟ ਗਈ ਸੀ। ਛੇਵੇਂ ਪਾਤਸ਼ਾਹ ਜੀ ਇੰਨੇ ਨਾਰਾਜ਼ ਹੋ ਗਏ ਸੀ, ਕਹਿੰਦੇ ਕਿ ਤੂੰ ਨਰਕ ਵਿੱਚ ਪਏਂਗਾ, ਤੂੰ ਉਹਨੇ ਵਿਚਾਰੇ ਕਰੋ ਨੇ ਨੂੰ ਇਹਨੂੰ ਇਹ ਇੱਕ ਬੇ ਬੇਦੋਸ਼ਾ ਜਾਨਵਰ ਤੂੰ ਕਿਉਂ ਮਾਰਿਆ ਇਸ ਨੂੰ? ਤੇ ਫਿਰ ਉਹਨਾਂ ਨੇ ਮਾਫੀ ਮੰਗੀ ਸੀ ਕਿ ਨਹੀਂ, ਅਸੀਂ ਹੁਣ ਅੱਗੇ ਤੋਂ ਨਹੀਂ ਕਿਸੇ ਨੂੰ ਹਰਟ ਕਰਦੇ। ਤੇ ਇਸ ਕਰਕੇ ਨਾ ਆਪਾਂ ਨੂੰ ਬੜਾ ਧਿਆਨ ਰੱਖਣਾ ਚਾਹੀਦਾ ਹੈ, ਕਿਸੇ ਪੰਛੀ ਨੂੰ, ਕਿਸੇ ਜਾਨਵਰ ਨੂੰ ਦੁੱਖ ਨਹੀਂ ਦੇਣਾ ਚਾਹੀਦਾ। ਪਹਿਲੀ ਗੱਲ ਤਾਂ ਸਾਰਿਆਂ ਦੇ ਵਿੱਚ ਪਰਮਾਤਮਾ ਬੈਠੇ ਨੇ, ਦੂਸਰੀ ਗੱਲ ਕੀ ਪਤਾ ਉਹ ਕਿੱਡਾ ਵੱਡਾ ਭਗਤ ਹੋਵੇ, ਆਪਾਂ ਉਹਨੂੰ ਇੰਨੀ ਤਕਲੀਫ ਦੇ ਦਈਏ। ਤੇ ਇਸ ਕਰਕੇ ਬੇਟੇ ਬਸ ਤੁਸੀਂ ਬਹੁਤ ਜੋ ਇਹੋ ਜਿਹੀਆਂ ਸਟੋਰੀ ਸੁਣਦੇ ਹੋ ਤਾਂ ਇਹਨਾਂ ਦਾ ਆਪਾਂ ਨੂੰ ਬਹੁਤ ਫਾਇਦਾ ਹੁੰਦਾ। ਇੱਕ ਤਾਂ ਇੰਟਰਸਟਿੰਗ ਹੁੰਦੀਆਂ ਨੇ, ਦੂਸਰਾ ਆਪਣੀ ਭਗਤੀ ਕਾਊਂਟ ਹੁੰਦੀ ਹੈ ਤੇ ਪਰਮਾਤਮਾ ਆਪਣੇ ਤੇ ਖੁਸ਼ ਹੋ ਜਾਂਦੇ ਨੇ। ਜਿਹੜੇ ਸੰਤ ਦੀ, ਜਿਹੜੇ ਭਗਤ ਦੀ ਆਪਾਂ ਗੱਲ ਕਰ ਰਹੇ ਹੁੰਦੇ ਆ, ਉਸ ਵੇਲੇ ਉਹ ਵੀ ਪ੍ਰੈਜ਼ੈਂਟ ਹੁੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।